ਦੋਸਤੋ, ਕੀ ਹਾਲ ਚਾਲ ਨੇ? ਤੇ ਅੱਜ ਖੜੇ ਆ ਜੀ ਖਰੜ ਦੇ ਵਿੱਚ। ਖਰੜ 'ਚ ਖੜੇ ਕਿੱਥੇ ਆ ਜੀ, ਇਹ ਪ੍ਰੋਪਰ ਐਡਰੈਸ ਤੁਹਾਨੂੰ ਅਸੀਂ ਦੱਸਾਂਗੇ। ਤੇ ਇੱਥੇ ਇੱਕ ਬਾਈ ਹੁਣੀ ਬਣਾਉਂਦੇ ਆ ਜੀ ਮਿਲਕ ਕੇਕ ਬਹੁਤ ਕਮਾਲ ਦਾ, ਜਿੱਥੇ ਕਿ ਇੰਨਾ ਵਾਇਰਲ ਆ ਵੀ ਲਗਭਗ ਅੱਧੇ ਘੰਟੇ ਦੇ ਵਿੱਚ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਜਿਹੜਾ ਹੈਗਾ ਮਿਲਕ ਕੇਕ ਉਹਨਾਂ ਦਾ ਵਿਕ ਜਾਂਦਾ। ਤੇ ਆਏ ਕਿੱਥੇ ਅੱਜ ਆਪਾਂ, ਪਹਿਲਾਂ ਤੁਹਾਨੂੰ ਆਏ ਦਿਖਾ ਸੀਗੇ ਜੀ। ਇਹ ਆ ਜੀ ਪਾਲ ਡੇਅਰੀ ਖਰੜ ਦੇ ਵਿੱਚ, ਤੇ ਆਹ ਬਾਈ ਹੁਣਾਂ ਦੀ ਸ਼ਾਪ ਹੈ ਇੱਥੇ। ਤੇ ਅੰਦਰ ਚੱਲਦੇ ਆ, ਅੰਦਰ ਚੱਲ ਕੇ ਪਹਿਲਾਂ ਤਾਂ ਬਾਈ ਹੁਣਾਂ ਨਾਲ ਗੱਲਬਾਤ ਕਰੀਏ, ਕਿਉਂਕਿ ਲਾਸਟ ਪੀਸ ਰਹਿ ਗਿਆ ਆ ਮਿਲਕ ਕੇਕ ਦਾ, ਤੇ ਕਿਉਂਕਿ ਉਸ ਤੋਂ ਬਾਅਦ ਬਾਈ ਹੁਣਾਂ ਨੇ ਕਹਿੰਦੇ ਲਾਸਟ ਪੀਸ ਆ, ਤੇ ਇਹ ਆ ਜੀ ਉਹ ਮਿਲਕ ਕੇਕ ਜਿਹੜਾ ਲਾਸਟ ਰਹਿ ਗਿਆ ਜੀ। ਤੇ ਮੰਨ ਲਓ ਕਹਿ ਲਓ ਵੀ ਸਾਡੀ ਕਿਸਮਤ ਸੀਗੀ ਮਿਲਕ ਕੇਕ ਖਾਣ ਦੀ, ਤੇ ਆਹ ਇੱਕ ਮਿਲਕ ਕੇਕ ਰਹਿ ਗਿਆ ਥੋੜ੍ਹਾ ਜਿਹਾ, ਇਧਰ ਤੁਹਾਨੂੰ ਦਿਖਾ ਦਈਏ ਜੀ। ਤੇ ਇਹਦਾ ਇੱਕ ਵਾਰੀ ਪਹਿਲਾਂ ਤਾਂ ਤੁਸੀਂ ਨਾ ਪੂਰੀ ਦੀ ਪੂਰੀ ਚੈੱਕ ਕਰੋ, ਉਹਦੀ ਰੰਗਤ ਚੈੱਕ ਕਰੋ ਕਿਵੇਂ ਦੀ ਆ। ਤੇ ਇੱਧਰ ਥੋੜ੍ਹਾ ਜਿਹਾ ਲਾਈਟ ਆ, ਤੇ ਬਾਈ ਹੁਣਾਂ ਨੇ ਦੱਸਿਆ ਸੀ ਇਹ ਥੋੜ੍ਹਾ ਡਾਰਕ ਕੀਤਾ ਸੀ, ਤੇ ਇਹ ਥੋੜ੍ਹਾ ਜਿਹਾ ਜਿਹੜਾ ਹੈਗਾ ਆ ਲਾਈਟ ਹੈਗਾ। ਤੇ ਇੱਧਰ ਦੇ ਬਾਈ ਹੁਣੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਜੀ ਸਾਡੇ ਕੋਲ।
ਭਾਜੀ ਕੀ ਹਾਲ ਚਾਲ?
ਠੀਕ ਹੈ ਜੀ, ਵਧੀਆ ਜੀ, ਫਸਟ ਕਲਾਸ। ਤੁਸੀਂ ਸੁਣਾਓ, ਤੰਗ ਤਾਂ ਨਹੀਂ ਹੋ ਜਾਂਦੇ ਹੋਏ?
ਬਹੁਤ ਵਧੀਆ ਭਾਜੀ। ਨਹੀਂ ਨਹੀਂ ਭਾਜੀ, ਕੋਈ ਤੰਗੀ ਨਹੀਂ, ਪੰਜਾਬ ਦੇ ਵਿੱਚ ਵੀ ਕੋਈ ਤੰਗੀ ਹੋ ਸਕਦੀ ਆਪਾਂ ਨੂੰ?
ਨਹੀਂ, ਸਾਡਾ ਐਡਰੈਸ ਥੋੜ੍ਹਾ ਜਿਹਾ ਬੱਸ ਸਟੈਂਡ ਤੋਂ ਅੰਦਰ ਆ ਕੇ ਹੈ ਨਾ, ਰੰਧਾਵਾ ਰੋਡ ਤੇ।
ਨਹੀਂ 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 ਕੋਈ ਚੱਕਰ ਨਹੀਂ, ਅਸੀਂ ਖੁਦ ਰੰਧਾਵੇ ਆ, ਰੰਧਾਵੇ ਲੱਭਣੇ ਔਖੇ ਨਹੀਂ ਹੈਗੇ ਭਾਜੀ।
ਵਾਹ ਜੀ ਵਾਹ, ਸਾਡਾ ਤਾਂ ਸ਼ਹਿਰ ਮਸ਼ਹੂਰ ਆ ਰੰਧਾਵਾ ਕਰਕੇ, ਸਾਡੇ ਐਮ ਐਸ ਰੰਧਾਵਾ ਸਾਡੇ ਖਰੜ ਤੋਂ ਹੋਏ ਆ।
ਬਿਲਕੁਲ, ਕਿਆ ਬਾਤ ਹੈ, ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਤੇ ਸੋ ਭਾਜੀ ਹੁਣ ਮੈਨੂੰ ਇੱਕ ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਹਾਂ ਮਿਲਕ ਕੇਕ ਦੀ ਕਹਾਣੀ। ਭਾਜੀ ਕਿੱਥੋਂ ਸ਼ੁਰੂ ਹੋਈ ਹੈ ਇਹ? ਕਿਉਂਕਿ ਤੁਹਾਡੀ ਇੱਕ ਡੇਅਰੀ ਤੋਂ ਤੁਸੀਂ ਸ਼ੁਰੂਆਤ ਕੀਤੀ ਸੀ, ਤੇ ਇਹ ਮਿਲਕ ਕੇਕ ਦੀ ਕਹਾਣੀ ਕਿਵੇਂ ਸ਼ੁਰੂ ਹੋ ਗਈ ਭਾਜੀ?
ਵੀਰ ਜੀ ਬੇਸਿਕਲੀ ਮੈਂ ਪੜ੍ਹਨ ਤੋਂ ਬਾਅਦ ਡੈਰੀ ਦਾ ਕੰਮ ਕੀਤਾ ਨਾਈਨਟੀਨ ਨਾਈਨਟੀ ਏਟ 'ਚ।
ਅੱਛਾ ਜੀ।
ਉਸ ਵੇਲੇ ਤੋਂ ਹੀ ਫਿਰ ਮੇਰੀ ਇੱਛਾ ਸੀਗੀ ਵੀ ਆਪਾਂ ਦੁੱਧ ਘਰ ਦਾ ਸੀਗਾ ਵਾਧੂ ਮੱਝਾਂ ਹੈ ਨਾ, ਅਤੇ ਫਿਰ ਉਸ ਵੇਲੇ ਤੋਂ ਹੀ ਅਸੀਂ ਬਰਫੀ ਹਰ ਮਿਲ ਕੇ ਬਣਾਉਂਦੇ ਹੁੰਦੇ ਹਾਂ।
ਜੀ। ਓਕੇ
ਅਤੇ ਸਾਡਾ ਸ਼ਹਿਰ ਤਾਂ ਸਾਰਾ ਹੀ ਸਾਨੂੰ ਪਿਛਲੇ ਪੱਚੀ ਛੱਬੀ ਸਾਲ ਤੋਂ ਜਾਣਦਾ, ਵਧੀਆ ਖਾਂਦਾ, ਅਤੇ ਇੱਦਾਂ ਹੀ ਦਿਨ ਪਰ ਦਿਨ ਚੱਲਦਾ ਜਾ ਰਿਹਾ।
ਓਕੇ।
ਮਹਿੰਗਾਈ ਵੀ ਹੁੰਦੀ ਜਾਂਦੀ, ਰੇਟ ਵੀ ਵੱਧਦਾ ਜਾਂਦਾ। ਕਈ ਵਾਰੀ ਬੰਦੇ ਕਮੈਂਟਸ ਕਰਦੇ ਆ ਬਈ ਯਾਰ ਪੰਜ ਸੌ ਪੰਜਾਹ ਇੰਨੇ ਸਾਲ ਤੋਂ ਨਹੀਂ, ਇੰਨੇ ਸਾਲ ਤੋਂ ਪੰਜ ਸੌ ਪੰਜਾਹ ਨਹੀਂ ਹੈ, ਇਹ ਇੱਕ ਸੌ ਚਾਲੀ ਰੁਪਏ ਸੀ, ਫਿਰ ਦੋ ਸੌ ਚਾਲੀ, ਢਾਈ ਸੌ, ਤਿੰਨ ਸੌ, ਚਾਰ ਸੌ ਇੱਦਾਂ ਹੁੰਦੇ ਹੁੰਦੇ ਹੈ ਨਾ, ਅੱਜ ਪੰਜ ਸੌ ਪੰਜਾਹ ਆ।
ਰੇਟ ਵੀ ਵਧਦਾ ਜਾਂਦਾ ਜੀ। ਅੱਜ ਪੰਜ ਸੌ ਪੰਜਾਹ ਰੁਪਏ ਹੋ ਗਿਆ।
ਹਾਂ, ਸਾਡੀ ਕੋਸ਼ਿਸ਼ ਹੁੰਦੀ ਵੀ ਜੈਨੂਅਨ ਰੇਟ 'ਤੇ ਅਸਲੀ ਚੀਜ਼ ਪ੍ਰੈਜ਼ੈਂਟ ਕਰੀਏ, ਬਸ ਇੰਨੀ ਗੱਲ ਆ
ਹੂੰ ਭਾਜੀ ਇੱਕ ਮਿਲਕ ਕੇਕ ਇੱਦਾਂ ਦਾ ਵੀ ਆ ਜਿਹੜਾ ਮਾਰਕੀਟ 'ਚ ਦੋ ਸੌ ਰੁਪਏ ਕਿੱਲੋ ਵਿਕਦਾ,
ਜੀ।
ਠੀਕ ਹੈ ਜੀ।
ਜੀ
ਤੇ ਉਹ ਦੇਖ ਕੇ ਕਿਤੇ ਲੋਕਾਂ ਦੇ ਮਨ 'ਚ ਨਹੀਂ ਆਉਂਦਾ ਵੀ ਯਾਰ ਉਹ ਦੋ ਸੌ ਰੁਪਏ ਕਿੱਲੋ ਵਾਲਾ ਤੇ ਜਿਹੜਾ ਉਹ ਨਕਲੀ ਲੈ ਕੇ ਤੇ ਇਹ ਕਿਤੇ ਕਿਵੇਂ ਉਹਦੇ ਵਿੱਚ ਕ- ਕ- ਹੁੰਦਾ ਕੰਪੈਰੀਜ਼ਨ ਕਦੇ ਕਿਸੇ ਵੇਲੇ?
ਵੀਰ ਜੀ ਦੇਖੋ, ਮਹਾਰਾਜ ਦੀ ਕਿਰਪਾ, ਬਾਬੇ ਨਾਨਕ ਦੀ ਸਾਡੇ 'ਤੇ ਇੱਕੋ ਕੋਸ਼ਿਸ਼ ਰਹੀਦੀ ਹੈ ਵੀ ਦੁੱਧ ਜਿਵੇਂ ਮੱਝ ਨੇ ਦਿੱਤਾ, ਚਾਹੇ ਉਹ ਪੰਜ ਫੈਟ ਦਾ, ਚਾਹੇ ਉਹ ਦੋ ਫੈਟ ਦਾ, ਚਾਹੇ ਉਹ ਦਸ ਫੈਟ ਦਾ, ਉਹਦਾ ਐਜ਼ it is ਬਣ ਜਾਵੇ ਬਿਨਾਂ ਛੇੜਖਾਨੀ ਤੇ।
ਜੀ। ਹੂੰ ਓਕੇ, ਕਿਆ ਬਾਤ,
ਜਦ ਆਪਾਂ ਐਜ਼ it is ਬਣਾਉਂਦੇ ਹਾਂ ਤਾਂ ਆਹ ਚੀਜ਼ ਬਣਦੀ ਆ, ਠੀਕ ਹੈ ਨਾ।
ਉਹ ਵਾਹ ਜੀ ਵਾਹ।
ਉਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਵਧੀਆ ਜਾਂ ਉਹ ਘਟੀਆ। ਜਦ ਆਪਾਂ ਉਹਨਾਂ ਹਾਂ
ਨਹੀਂ ਉਹ ਤਾਂ ਭਾਜੀ ਵਧੀਆ ਹੈ ਹੀ ਨਹੀਂ, ਕਿਉਂਕਿ ਨਕਲੀ ਦੋ ਸੌ ਰੁਪਏ ਦੇ ਵਿੱਚ ਕੀ ਬਣਾ ਦੇਣਗੇ?
ਉਹ ਖਾਣ ਵਾਲੇ ਜਾਣਦੇ ਆ ਜੀ ਜੋ ਕਿਆ ਹੈਗਾ ਮਾਰਕੀਟ ਦੇ ਵਿੱਚ, ਆਪਾਂ ਨਹੀਂ ਕਮੈਂਟਸ ਕਰ ਸਕਦੇ।
ਨਹੀਂ ਮਿਲ ਕਰ ਸਕਦੇ।
ਅਦਰਵਾਈਜ਼ ਗੱਲ ਇਹ ਆ ਵੀ ਮੱਝ ਨੇ ਜਿਵੇਂ ਦੁੱਧ ਦਿੱਤਾ ਨਾ, ਇਹ ਉਹਦਾ ਉਦਾਂ ਹੀ ਬਣ ਗਿਆ, ਇਹਦੇ ਨਾਲ ਕੋਈ ਛੇੜਖਾਨੀ ਨਹੀਂ।
ਹੂੰ ਅੱਛਾ,
ਦੁੱਧ ਔਰ ਮਿੱਠਾ ਹੀ ਆ, ਤੀਜੀ ਚੀਜ਼ ਪਾਉਂਦੇ ਕੋਈ ਨਹੀਂ।
ਮੈਨੂੰ ਹੁਣ ਇੱਕ ਗੱਲ ਦੱਸੋ, ਜਿਹੜੇ ਪਾਲ ਨਾਮ ਆ ਉਹ ਆਪ ਜੀ ਦਾ ਨਾਮ ਆ?
ਮੇਰਾ ਨਾਂ ਪਾਲ ਹੈ ਜੀ, ਵੈਸੇ ਮੇਰਾ ਨਾਂ ਹਰਿੰਦਰ ਸਿੰਘ ਆ।
ਅੱਛਾ ਜੀ,
ਪਾਲ ਮੇਰਾ ਨਿੱਕ ਨਾਮ ਆ, ਜਿਵੇਂ ਬਚਪਨ ਚੋਂ ਡੈਡੀ, ਫਾਦਰ, ਮਦਰ, ਦਾਦੇ, ਨਾਨੇ ਹਨਾ ਵੀ ਪਾਲੀ ਉਰੇ ਆ ਓਏ, ਪਾਲ ਉਰੇ ਆ ਓਏ, ਰਾਈਟ, ਉਹ ਫਿਰ ਪਾਲ ਹੀ ਚੱਲ ਗਿਆ।
ਹਾਂ,
ਪੇਪਰਾਂ 'ਚ ਪੇਪਰਾਂ 'ਚ ਹਰਿੰਦਰ ਸਿੰਘ।
ਉਹ ਪਾਲ ਚੱਲ ਗਿਆ ਪੇਪਰਾਂ ਦੇ ਵਿੱਚ ਹਰਿੰਦਰ ਸਿੰਘ। ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ, ਬਹੁਤ ਵਧੀਆ।
ਇਹ ਮਾਲਕ ਦੀ ਮਿਹਰ ਹੋ ਗਈ, ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਹੈ।
ਭਾਜੀ ਹੋਰ ਕੀ ਕੀ ਬਣਾਉਂਦੇ ਹੋ ਨਾਲ ਇਹਦੇ?
ਅਸੀਂ ਬਰਫੀ ਬਣਾਉਂਦੇ ਹਾਂ ਜੀ ਸਪੈਸ਼ਲ, ਹਾਂਜੀ, ਤੇ ਬਾਕੀ ਸਾਰੀ ਚੀਜ਼ਾਂ ਸਾਡੇ ਕੋਲ ਸ਼ੁੱਧ ਹੈ।
ਅੱਛਾ ਜੀ, ਅੱਛਾ ਜੀ, ਅੱਛਾ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਸਾਡੀ ਵੀਡੀਓ ਦੇ ਥੱਲੇ ਤੁਹਾਡੇ ਕਮੈਂਟ ਬਹੁਤ ਕੀਤੇ ਲੋਕਾਂ ਨੇ, ਕਿਉਂਕਿ ਅਸੀਂ ਬਰਫੀ ਨੂੰ ਕਹਿ ਲਈਏ ਵੀ ਇੱਕ ਚੈਨਲਾਈਜ਼ ਅਸੀਂ ਅਸੀਂ ਸ਼ੁਰੂਆਤ ਕੀਤੀ ਹੈ ਬਰਫੀ ਦੀ, ਮਤਲਬ ਪੰਜਾਬ ਦੇ ਟੌਪ ਕਲਾਸ ਬਰਫੀ ਵਾਲੇ ਅਸੀਂ ਸ਼ੂਟ ਕਰ ਚੁੱਕੇ ਹਾਂ।
ਹੂੰ ਜੀ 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 ਜੀ
ਤੇ ਜਦੋਂ ਤੁਹਾਡੀ ਬਰਫੀ ਦੇ ਬਾਰੇ ਸਾਨੂੰ ਜ਼ਿਕਰ ਕੀਤਾ ਵੀ ਬਾਈ ਉਹਨਾਂ ਦੇ ਕੋਲ ਜਾ ਕੇ ਆਓ, ਉਹਨਾਂ ਦੀ ਵੀ ਇੱਕ ਵਾਰੀ ਟੇਸਟ ਜ਼ਰੂਰ ਕਰਕੇ ਆਓ, ਤੇ ਫਿਰ ਅੱਜ ਸਬੱਬ ਬਣ ਗਿਆ ਤੁਹਾਡੇ ਦਰਸ਼ਨ ਕਰਨ ਦਾ, ਤੇ ਤੁਹਾਡਾ ਮਿਲ ਕੇ ਤੁਹਾਡੀ ਬਰਫੀ ਵੀ ਅੱਜ ਟੇਸਟ ਜ਼ਰੂਰ ਕਰਕੇ ਜਾਵਾਂਗੇ ਭਾਜੀ।
ਜੀ ਜੀ ਬਿਲਕੁਲ ਜੀ ਆਇਆਂ ਨੂੰ ਸਰ, ਜੀ ਆਇਆਂ।
ਤੇ ਬਾਈ ਦੁੱਧ ਕਿੱਥੋਂ ਲੈਂਦੇ ਹੋ? ਦੁੱਧ ਮਾਰਕੀਟ ਦਾ ਹੁੰਦਾ ਹੈ ਜਾਂ ਕਿਸ ਤਰੀਕੇ ਦਾ ਹੁੰਦਾ ਜੀ
ਦੁੱਧ ਸਾਡਾ ਰੋੜੇ ਪਿੰਡ 'ਚ ਆਪਣਾ ਇੱਕ ਤਾਂ ਛੋਟਾ ਜਿਹਾ ਫਾਰਮ ਹੈ, ਵੀਹ ਪੱਚੀ ਮੱਝਾਂ ਉੱਥੇ ਹੈਗੀਆਂ ਆਪਣਾ ਜੀ, ਠੀਕ ਹੈ ਜੀ।
ਤੁਹਾਡਾ ਆਪਣਾ? ਓਕੇ ਜੀ,
ਉਹ ਉਹ ਲੇਟ ਦੋ ਕੁ ਸਾਲ ਤੋਂ ਸ਼ੁਰੂ ਕੀਤਾ ਸੀ।
ਓਕੇ,
ਪਹਿਲਾਂ ਤਾਂ ਅਸੀਂ ਸੈਂਟਰ ਲਾਏ ਹੋਏ ਸੀ ਕਲੈਕਸ਼ਨ ਦੇ, ਉਹ 'ਚ ਸਾਨੂੰ ਦਿੱਕਤ ਆਉਂਦੀ ਸੀਗੀ ਵੀ ਥੋੜ੍ਹਾ ਜਿਹਾ ਨਾ ਕੋਈ ਰਾਤ ਦਾ ਪਾ ਗਿਆ, ਕੋਈ ਤਾਜ਼ੀ ਸੂਈ ਮੱਝ ਦਾ ਪਾ ਗਿਆ, ਉਹਦੇ ਨਾਲ ਸਾਰਾ ਦੁੱਧ ਖਰਾਬ ਹੋ ਜਾਂਦਾ ਹੈ ਨਾ।
ਵਾਹ ਜੀ ਵਾਹ, ਹਾਂ
ਅਤੇ ਇਹ ਥੋੜ੍ਹਾ ਧਿਆਨ 'ਚ ਰੱਖਿਆ।
ਬਿਲਕੁਲ ਬਿਲਕੁਲ
ਹੁਣ ਸਾਡੇ ਨਾਲ ਤੁਹਾਡੇ ਵਰਗੇ ਪ੍ਰੇਮੀ ਮਿੱਤਰ ਜੁੜ ਗਏ, ਜਾਂ ਸਾਡੀ ਸੇਲ ਵਧੀਆ ਵੀ ਮੇਰੇ ਕੋਲ ਚਾਲੀ ਕਿਲੋ ਦੁੱਧ ਘਰ ਦਾ, ਮੇਰੇ ਕੋਲ ਪੰਜਾਹ ਘਰ ਦਾ ਹੈ ਨਾ, ਅਤੇ ਫਿਰ ਉਹ ਸਾਨੂੰ ਡਾਇਰੈਕਟ ਇੱਥੇ ਪਾਉਂਦੇ ਆ ਅਤੇ ਉਹਨਾਂ ਨਾਲ ਅਸੀਂ ਲੋਕਲ ਜੱਦੀ ਤਾਂ ਇੱਥੇ ਤੋਂ ਹੀ ਆ, ਬਸਿੰਦੇ ਬਾਬੇ ਦਾਦਿਆਂ ਦੇ ਟਾਈਮ ਤੋਂ ਹੈ ਨਾ।
ਜੀ। ਅੱਛਾ ਜੀ, ਅੱਛਾ ਹਾਂਜੀ, ਕਿਆ ਬਾਤ ਹੈ।
ਅਤੇ ਉਹ ਇੰਨੇ ਪ੍ਰੇਮੀ ਬੰਦੇ ਆ, ਉਹ ਕਹਿੰਦੇ ਵੀ ਚਾਲੀ ਮੇਰਾ ਘਰ ਦਾ, ਮੈਂ ਨਹੀਂ ਸੈਂਟਰ ਸੁੰਟਰ 'ਚ ਪਾਉਣਾ, ਤੈਨੂੰ ਹੀ ਪਾਉਣਾ। ਉਹ ਐਸੀ ਮਾਲਕ ਦੀ ਕਿਰਪਾ ਹੋਈ ਵੀ ਜਮੇ ਸ਼ੁੱਧ ਚੀਜ਼ ਵੀ ਆਪੇ ਮਿਲਣ ਲੱਗ ਗਈ, ਬਣਨ ਵੀ ਆਪੇ ਲੱਗ ਗਈ ਅਤੇ ਵਿਕਣ ਵੀ ਆਪੇ ਲੱਗ ਗਈ।
ਅੱਛਾ, ਓਏ ਹੋਏ,
ਇਹ ਤਾਂ ਬਾਬੇ ਦੀ ਕਿਰਪਾ ਹੈ
ਵਾਹ ਜੀ ਵਾਹ। ਭਾਜੀ ਇੱਕ ਚੀਜ਼ ਹੁੰਦੀ ਆ ਅੱਜ ਦੇ ਟਾਈਮ ਦੇ ਵਿੱਚ ਨਾ, ਬੜੀਆਂ ਤਕੜੀਆਂ ਤਕੜੀਆਂ ਫਰਮਸ ਨੇ, ਸ਼ਾਪਸ ਬੜੀਆਂ ਤਕੜੀਆਂ ਨੇ, ਕੋਈ ਕਹਿ ਲਈਏ ਜੀ ਵੱਡੀਆਂ ਵੱਡੀ ਸ਼ਾਪਸ ਦੇ ਉੱਤੇ ਪੂਰੀ ਡੈਕੋਰੇਟਡ ਹੁੰਦੀਆਂ, ਅੱਠ ਸੌ ਰੁਪਈਆ, ਹਜ਼ਾਰ ਰੁਪਈਆ, ਪੰਦਰਾਂ ਸੌ ਰੁਪਈਆ, ਬਾਰਾਂ ਸੌ ਰੁਪਈਆ ਬਰਫੀ ਦੇ ਰੇਟ ਹੁੰਦੇ ਨੇ।
ਜੀ। ਜੀ
ਤੁਸੀਂ ਇਹਨੂੰ ਕਿਵੇਂ ਮੈਨੇਜ ਕਰ ਲੈਂਦੇ ਹੋ ਵੀ ਹਾਂ ਵੀ ਤੁਹਾਡੀ ਤਾਂ ਚੀਜ਼ ਹੱਥੋਂ ਹੱਥ ਵਿਕ ਜਾਂਦੀ ਹੈ ਇੱਕ ਮਿੰਟ ਦੇ ਵਿੱਚ?
ਵੀਰ ਜੀ, ਇਹ ਤੇ ਸਾਡਾ ਕੋਈ ਐਕਸਟਰਾ ਖਰਚਾ ਨਹੀਂ, ਅਸੀਂ ਬਸ ਭੱਠੀ 'ਚ ਪਾਇਆ, ਲੇਬਰ ਹੈ ਨਹੀਂ।
ਜੀ।
ਦੇਖੋ ਭੱਠੀ ਚੱਲ ਰਹੀ, ਅਸੀਂ ਉਰੇ ਖੜ੍ਹੇ ਹਾਂ, ਭੱਠੀ ਚੱਲ ਰਹੀ ਹੈ, ਦੁੱਧ ਪਾਤਾ, ਬਣ ਕੇ ਉਹਨੇ ਬਾਹਰ ਆਣਾ, ਤਾਂ ਲੇਬਰ ਬਚ ਗਈ ਆ।
ਹੂੰ ਜੀ,
ਓਨਲੀ ਪੰਜਾਹ ਰੁਪਏ ਸਾਡਾ ਮਾਰਜਨ ਹੈ। ਇੱਕ ਹੁਣ ਕੁਆਂਟੀਟੀ ਜ਼ਿਆਦਾ ਵਿਕਣ ਲੱਗ ਗਈ ਆ, ਸੇਲ ਵੱਧ ਗਈ ਆ।
ਅੱਛਾ, ਹਾਂ,
ਮਤਲਬ ਮੈਨੂੰ ਛੱਬੀ ਸਾਲ ਹੋ ਗਏ, ਮੈਂ ਕਦੀ ਵੀ ਇਹਨੂੰ ਕੱਟ ਕੇ ਪੀਸ ਬਣਾ ਕੇ ਖਾਨਿਆਂ 'ਚ ਨਹੀਂ ਲਾਇਆ, ਨਾ ਕਦੀ ਦੀਵਾਲੀ ਕਦੀ ਮੈਂ ਇੱਦਾਂ ਵੀ ਬਹੁਤ ਆਪਾਂ ਲੰਬਾ ਚੌੜਾ ਕਾਊਂਟਰ ਲਾ ਲਿਆ, ਕਦੀ ਇੱਦਾਂ ਨਹੀਂ ਕੀਤਾ ਨਾ ਨਾ, ਕਿਉਂਕਿ ਮਹਾਰਾਜ ਦੀ ਕਿਰਪਾ ਇੱਥੇ ਰੱਖ ਕੇ ਵਿਕ ਜਾਂਦਾ।
ਕਾਊਂਟਰ ਲਾ ਲਿਆ। ਅੱਛਾ ਜੀ,
ਅਸੀਂ ਟਰੇ 'ਚੋਂ ਕੱਟ ਕੇ ਨਾਲ ਦੀ ਨਾਲ ਹੀ ਪਾ ਦਿੰਦੇ ਹਾਂ ਪੱਚੀ ਛੱਬੀ ਸਾਲ ਤੋਂ।
ਵਾਹ ਜੀ ਵਾਹ।
ਅਸੀਂ ਕਦੀ ਇਹਨੂੰ ਐ ਕਾਊਂਟਰਾਂ ਕੂੰਟਰਾਂ 'ਚ, ਸਾਡੇ ਕਾਊਂਟਰ ਖਾਲੀ ਪਏ, ਕਾਊਂਟਰ 'ਚ ਲਾ ਆਵੇ ਤਾਂ ਤਾਂ ਜੇ ਬਚੇ ਹੈ ਨਾ,
ਮੈਂ ਉਹੀ ਦੇਖ ਰਿਹਾ ਵੀ ਤੁਹਾਡਾ ਮਿਲਕ ਕੇਕ ਨਹੀਂ ਲੱਗਾ ਹੈਗਾ ਕਾਊਂਟਰ ਦੇ ਵਿੱਚ।
ਉਹ ਲਾ ਲੱਗਦੇ ਹੀ ਨਹੀਂ ਜੀ, ਲਾਉਂਗੇ ਤਾਂ ਜੇ ਬਚੂਗਾ ਜੀ। ਹੁਣ ਤੁਹਾਡੇ ਸਾਹਮਣੇ ਬਾਰਾਂ ਵੱਜਣ ਲੱਗੇ, ਸਾਢੇ ਬਾਰਾਂ ਹੋ ਗਏ ਨਾ, ਇੱਕ ਵਜੇ ਨੇ ਖਤਮ ਹੋ ਜਾਣਾ।
ਜੀ।
ਉਹ ਤੋਂ ਬਾਅਦ ਤਾਂ ਫਿਰ ਸਾਨੂੰ ਮੈਨੂੰ ਗਾਲਾਂ ਹੀ ਮਿਲਦੀਆਂ ਲੋਕਾਂ ਦੀਆਂ ਵੀ ਯਾਰ ਤੂੰ ਇੱਕ ਤਾਂ ਐਡ ਪਾਈ ਜਾਂਦਾ, ਇੱਕ ਦਿੰਦਾ ਹੈ ਨਹੀਂ। ਤੇ ਹੁਣ
ਬਾਈ ਕਿੰਨੇ ਵਜੇ ਸ਼ੁਰੂਆਤ ਹੋ ਜਾਂਦੀ ਹੈ ਇਹ ਵੇਚਣ ਦੀ ਤੇ ਕਿੰਨੇ ਖਤਮ?
ਸਵੇਰੇ
ਚਾਰ ਤੁਸੀਂ ਕਿਹਾ ਬਾਰਾਂ ਇੱਕ ਵਜੇ ਖਤਮ।
ਛੇ ਕੁ ਵਜੇ ਆ ਜਾਂਦੇ ਜੀ, ਸਵੇਰੇ ਭੱਠੀਆਂ ਬਾਲ ਲੈਂਦੇ ਹਾਂ, ਸੱਤ ਵਜੇ ਸ਼ਟਰ ਚੱਕ ਦਿੰਦੇ ਅੰਦਰ ਸੈਟਅਪ ਜਿਹਾ ਕਰਕੇ।
ਅੱਛਾ ਜੀ, ਜੀ, ਅੱਛਾ ਜੀ,
ਬਹੁਤ ਤੋਂ ਬਾਅਦ ਤਾਂ ਆਪਾਂ ਬ੍ਰੇਕਫਾਸਟ ਤੁਹਾਡੇ ਸਾਹਮਣੇ ਹੁਣ ਕੀਤਾ, ਤੁਹਾਡੇ ਕਰ ਹੀ ਰਹੇ ਸੀ ਬਾਰਾਂ ਵਜੇ, ਬਸ ਆਹ ਬ੍ਰੇਕਫਾਸਟ ਕਰ ਲਿਆ ਤੇ ਅਸੀਂ ਵਿਹਲੇ ਆ।
ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ। ਹੂੰ
ਤੇ ਹੁਣ ਬਸ ਮਾੜਾ ਮੋਟਾ ਬਣਾਉਣ ਦੀ ਕੋਸ਼ਿਸ਼ ਕਰ ਸਕਦੇ, ਵੇਚਣਾ ਤਾਂ ਹੁਣ ਵੇਚਣਾ ਕੀ ਹੈ ਹੀ ਨਹੀਂ ਕੋਲ ਹੈ ਨਾ।
ਭਾਜੀ ਪਹਿਲਾ ਪੀਸ ਜਿਹੜਾ ਆ ਉਹ ਦੁਕਾਨ 'ਚ ਕਿੰਨੇ ਵਜੇ ਤੁਹਾਡੇ ਕਾਊਂਟਰ 'ਤੇ ਆ ਜਾਂਦਾ ਆ?
ਸੱਤ ਵਜੇ ਜੀ,
ਪਹਿਲਾ ਪੀਸ ਸੱਤ ਵਜੇ, ਫਿਨਿਸ਼ ਕਿੰਨੇ ਵਜੇ ਹੋ ਜਾਂਦਾ?
ਹਾਂਜੀ, ਆਹੀ ਬਾਰਾਂ ਸਾਢੇ ਬਾਰਾਂ ਜੀ। ਆ ਤੁਹਾਡੇ ਕਰਕੇ ਪਿੱਛੇ ਰੋਕਿਆ, ਮੈਂ ਕਿਹਾ ਚਲੋ ਹੁਣ
ਨਹੀਂ ਮਤਲਬ ਸਾਰੇ ਟੋਟਲ ਪੀਸ ਕਿੰਨੇ ਬਣਦੇ ਨੇ ਤੁਹਾਡੇ?
ਪੰਦਰਾਂ ਤੋਂ ਅਠਾਰਾਂ ਪੀਸ ਬਣਦੇ ਨੇ।
ਪੰਦਰਾਂ ਅਠਾਰਾਂ ਪੀਸ ਬਣ ਜਾਂਦੇ ਤੇ ਆਹ ਲਾਸਟ ਪੀਸ ਆ,
ਹਾਂਜੀ, ਇਹ ਲਾਸਟ ਪੀਸ ਹੈ ਜੀ। ਆ ਪਰਚੀਆਂ ਬਸ ਤੁਸੀਂ ਗੱਲਾਂ ਕਰਨ ਲੱਗਾ ਰੁਕ ਗਿਆ।
ਤੇ ਲਗਭਗ ਬਾਰਾਂ ਵੱਜ ਕੇ ਅਠਾਰਾਂ ਮਿੰਟ ਹੋ ਚੁੱਕੇ ਨੇ।
ਹਾਂਜੀ, ਆ ਮੇਰੇ ਕੋਲ ਪਰਚੀਆਂ ਦੇਖੋ, ਆਹ ਪਰਚੀਆਂ ਮੇਰੇ ਲੱਗੇ ਪਈਆਂ। ਮੈਂ ਹੁਣ ਤੁਸੀਂ ਇੱਕ ਮਿੰਟ ਬੰਦ ਕਰਨਾ, ਮੈਂ ਹੁਣ ਇਹ ਪੂਰਾ ਕਰ ਦੇਣਾ। ਆਪਾਂ ਫਿਰ ਵਿਹਲੇ ਚਾਹ ਪੀਂਦੇ ਆ।
ਓਹ ਕੀ ਬਾਤ ਹੈ! ਇਧਰ ਆ ਗਈ ਬਰਫੀ ਤੇ ਬਾਈ ਹੁਣ ਇਧਰ ਨਾਲ ਕਟਿੰਗ ਲੱਗ ਪਿਆ ਕਰਨ ਬਰਫੀ ਦੀ। ਕੀ ਬਾਤ ਹੈ ਭਾਜੀ। ਤੇ ਬਾਈ ਜੀ, ਰੇਟ ਕੀ ਰੱਖਿਆ ਦਾ?
ਰੇਟ ਭਾਈ ਜੀ ਪੰਜ ਸੌ ਪੰਜਾਹ ਹੀ ਆ, ਖੋਏ ਦਾ ਵੀ, ਬਰਫੀ ਦਾ ਤੇ ਮਿਲਕ ਕੇਕ ਦਾ ਵੀ।
ਮਤਲਬ ਕੋਈ ਵੀ ਚੀਜ਼ ਲੈ ਲਓ, ਸਾਢੇ ਪੰਜ ਸੌ ਰੁਪਏ ਨੂੰ ਹੀ ਆ।
ਆਹੀ ਕੋਸਟ ਕਰਦੀ ਜੀ, ਦੁੱਧ ਤੋਂ ਬਸ ਇੰਨਾ ਹੀ ਕੋਸਟ ਕਰਦਾ, ਪੰਜਾਹ ਰੁਪਏ ਮਾਰ ਦੇਣਾ
ਪਰ ਤੁਹਾਡੇ ਤੁਸੀਂ ਹੁਣ ਚੰਡੀਗੜ੍ਹ ਦੇ ਬਿਲਕੁਲ ਲਾਗੇ ਲੱਗਦਾ ਹੈ, ਤੇ ਚੰਡੀਗੜ੍ਹ ਦੇ ਵਿੱਚ ਥੋੜਾ ਰੇਟ ਵੀ ਤਾਂ ਜ਼ਿਆਦਾ ਹੋਣਾ ਇਹਦਾ, ਦੁੱਧ ਦਾ ਰੇਟ ਵੀ ਰੇਟ ਵੱਧ ਹੋਣਾ।
ਬਾਈ ਜੀ। ਉਹਨਾਂ ਨੂੰ ਨਹੀਂ, ਉੱਥੇ ਨਹੀਂ ਰੇਟ, ਰੇਟ ਸਾਡਾ ਆਹੀ ਆ। ਉਹਨਾਂ ਨੂੰ ਵਿਚਾਰਿਆਂ ਨੂੰ ਵੈਸੇ ਹੀ ਕੋਸਟਲੀ ਪੈ ਜਾਂਦਾ ਕਿ ਉਹ ਰੈਪੀਡੋ ਕਰਕੇ ਭੇਜਦੇ ਆ, ਰੈਪੀਡੋ ਵਾਲਾ ਸੌ ਪੰਜਾਹ ਲੈ ਲੈਂਦਾ ਹਨਾ, ਉਹਨਾਂ ਨੂੰ ਵੈਸੇ ਹੀ ਸੌ ਰੁਪਏ ਮਹਿੰਗਾ ਪੈ ਗਿਆ।
ਓਕੇ ਓਕੇ, ਵਾਹ ਜੀ ਵਾਹ।
ਤੇ ਸਾਨੂੰ ਇਹ ਫਾਇਦਾ ਵੀ ਸਾਡਾ ਆਪਣਾ ਤਾਮਜਾਮਾ ਦਾਦੇ ਬਾਬੇ ਜਗ੍ਹਾ 'ਚ ਬੈਠੇ ਆ।
ਹੂੰ,
ਜੇ ਅਸੀਂ ਚੰਡੀਗੜ੍ਹ ਸ਼ੋਰੂਮ ਕਰ ਲਈਏ, ਉੱਥੇ ਦੋ ਲੱਖ ਕਿਰਾਇਆ ਦੇਣਾ ਪਵੇ, ਇਹ ਵੀ ਫਿਰ ਹਜ਼ਾਰ ਰੁਪਏ ਹੋ ਜਾਣਾ ਹਨਾ।
ਇਹ ਵੀ ਹਜ਼ਾਰ ਹੋ ਜਾਣਾ,
ਅਸੀਂ ਕਿਹੜਾ ਕੋਈ ਕਿਰਾਇਆ ਕੱਢਣਾ।
ਸਹੀ ਗੱਲ ਆ। ਤੇ ਦੂਜੀ ਗੱਲ ਆ, ਮੈਂ ਇੱਕ ਚੀਜ਼ ਦੇਖੀ ਆ, ਆ ਮਠਿਆਈ ਵਾਲੇ ਕਾਊਂਟਰ ਜਿਨ੍ਹਾਂ ਦੇ ਵਿੱਚ ਲੱਗਾ ਕੀ ਪਿਆ ਆ, ਮਟਰੀ ਬਿਸਕੁਟ ਲਾਏ ਹੋਏ ਆ, ਅੱਜ ਕਿਸਾਨ ਕੈਚਅਪ ਲੱਗੀਆਂ ਹੋਈਆਂ, ਹੋਰ ਸਮਾਨ ਲੱਗਾ ਹੋਇਆ, ਕਿਉਂਕਿ ਬਾਕੀ ਸਮਾਨ ਬਾਈ ਹੁਣਾਂ ਦਾ ਹੱਥੋਂ ਹੱਥ ਹੀ ਵਿਕ ਜਾਂਦਾ।
ਸਹੀ ਹੈ, ਵਿਕ ਜਾਂਦਾ ਮਤਲਬ ਕਿਰਪਾ ਬਾਬੇ ਜੀ ਦੀ ਕਿਰਪਾ, ਪਿਆਰ ਆ ਲੋਕਾਂ ਦਾ।
ਕਿਆ ਬਾਤ ਹੈ।
ਹਾਂਜੀ
ਨਹੀਂ ਭਾਜੀ, ਇੱਕ ਗੱਲ ਹੋਰ ਵੀ ਹੈ ਨਾ, ਅਸਲ ਦੇ ਵਿੱਚ ਪਹਿਲੀ ਗੱਲ ਤਾਂ ਲੋਕਾਂ ਨੂੰ ਇਹ ਲੱਗਦਾ ਪੰਜਾਬੀ ਕੰਮ ਨਹੀਂ ਕਰਦੇ, ਪਰ ਜਿਹੜੇ ਪੰਜਾਬੀ ਕੰਮ ਕਰਦੇ ਆ ਉਹ ਕਰਦੇ ਵੀ ਪੂਰਾ ਠੋਕ ਕੇ ਆ, ਵੀ ਇਸ ਤਰੀਕੇ ਨਾਲ ਕੰਮ ਕਰਦੇ ਆ ਵੀ ਹੱਥੋਂ ਹੱਥ ਚੀਜ਼ਾਂ ਵਿਕਦੀਆਂ ਨੇ।
ਜੀ। ਨਹੀਂ ਨਹੀਂ, ਪੰਜਾਬੀ ਕਿਉਂ ਨਹੀਂ ਕੰਮ ਕਰਦੇ ਜੀ? ਦੇਖੋ ਜੀ, ਪੰਜਾਬੀ ਕੁਚੈਲਾ ਤੱਕ ਪਹੁੰਚ ਗਏ, ਦਲਜੀਤ ਕਿਹਾ, ਹੋਰ ਕਿਹਾ, ਸਾਡੇ ਸਾਰੀਆਂ ਹੀ ਜਿੰਨੀਆਂ ਬੜੀਆਂ ਇੰਡਸਟਰੀਆਂ, ਗੂਗਲ ਹੋ ਗਈ ਆ, ਤੁਹਾਡੇ ਜਿੰਨੇ ਵੀ ਐਮਾਜ਼ਨ ਹੋ ਗਈ, ਸਾਰੇ ਪੰਜਾਬੀ ਉਹਨੇ ਟੌਪ ਤੇ।
ਕਿਆ ਬਾਤ ਹੈ, ਸਾਰੇ ਪੰਜਾਬੀ ਨੇ,
ਹਾਂ, ਜੇ ਇੱਕ ਦੋ ਪਰਸੈਂਟ ਨਹੀਂ ਕਰਦੇ ਤਾਂ ਉਹਦੇ ਨਾਲ ਸਾਰੀ ਕਮਿਊਨਿਟੀ ਥੋੜਾ ਕੰਮ ਨਹੀਂ ਕਰਦੀ ਯਾਰ।
ਕਮਿਊਨਿਟੀ ਨਹੀਂ।
ਨਾ ਨਾ, ਇੱਦਾਂ ਨਹੀਂ, ਸਾਰਾ ਗੁੱਡ ਆ।
ਬਿਲਕੁਲ ਭਾਜੀ ਬਿਲਕੁਲ। ਅਸਲ ਅਸਲ ਦੇ ਵਿੱਚ ਗੱਲ ਮੇਨ ਆ ਵੀ ਕੰਮ ਕਰਨ ਦੀ ਹਿੰਮਤ ਚਾਹੀਦੀ ਹੈ, ਕਿਉਂਕਿ ਮੇਨ ਚੀਜ਼ ਤੁਸੀਂ ਆਪ ਹਿਸਾਬ ਲਾ ਲਓ, ਤੁਸੀਂ ਖੁਦ ਆਪ ਤੁਹਾਡਾ ਜਿਹੜਾ ਮਿਲ ਕੇ ਗਿਆ, ਤੁਹਾਡੇ ਕੋਲ ਚਾਰ ਘੰਟੇ ਕੀ ਛੱਡੋ, ਇੱਕ ਘੰਟਾ ਨਹੀਂ ਤੁਹਾਡੇ ਕੋਲ ਰਹਿੰਦਾ, ਤੇ ਮੇਰੇ ਆਉਂਦੇ ਨੂੰ ਉਹ ਲਗਭਗ ਤੋਂ ਸਾਰਾ ਵਿਕ ਚੁੱਕਿਆ, ਲਗਭਗ ਆਹ ਰਹਿ ਗਿਆ ਇੱਕ ਪੀਸ, ਤੇ ਇਹਦੇ ਵਿੱਚੋਂ ਵੀ ਇਹ ਘੱਟੋ ਘੱਟ ਡੇਢ ਕਿਲੋ ਤਾਂ ਅਸੀਂ ਆਪ ਲੈ ਜਾਣਾ ਭਾਈ।
ਹਾਂ, ਹਿੰਮਤ ਚਾਹੀਦੀ ਆ। ਜੀ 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 ਜੀ, Thank you so much ਜੀ।
ਤੇ ਮੇਨ ਮੇਨ ਚੀਜ਼ ਇਹ ਆ, ਕਈ ਭਰਾ ਭਰਾਵਾਂ ਦਾ ਸਵਾਲ ਹੁੰਦਾ ਭਾਜੀ ਵੀ ਦੁੱਧ ਹੈ ਨਹੀਂ ਪੰਜਾਬ ਦੇ ਵਿੱਚ, ਉਹ ਕਿਹੜੇ ਲੋਕਾਂ ਲਈ ਦੁੱਧ ਹੈ ਨਹੀਂਗਾ?
ਹੂੰ
ਜਦੋਂ ਤੁਸੀਂ ਕਿਹਾ ਤੁਹਾਡੇ ਕੋਲ ਦੁੱਧ ਬਹੁਤ ਆ, ਵੀ ਲੋਕ ਚਾਲੀ ਚਾਲੀ ਕਿਲੋ ਪੰਜਾਹ ਪੰਜਾਹ ਕਿਲੋ ਵਾਲੇ ਤੁਹਾਨੂੰ ਮਿਲ ਗਏ ਨੇ, ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਹਰੇਕ ਜਗ੍ਹਾ ਤੇ ਪੰਜਾਬੀ ਨਾਲ ਪੰਜਾਬੀ ਉਂਗਲ ਕਰਨ ਨੂੰ ਤਿਆਰ ਰਹਿੰਦਾ ਵੀ ਲੈ ਪੰਜਾਬੀ ਨੇ ਕੰਮ ਸਟਾਰਟ ਕਰਦਾ
ਹੂੰ ਹੂੰ ਭਾਜੀ ਦੁੱਧ ਵੀ ਹੈਗਾ, ਹਰ ਚੀਜ਼ ਹੈਗੀ ਆ।
ਜੀ?
ਉਹਦਾ ਇੱਕ ਜਿਹੜਾ ਬੇਸਿਕ ਪ੍ਰਾਈਸ ਤੁਸੀਂ ਪੇ ਕਰਦੇ ਹੋ ਨਾ, ਹਰੇਕ ਚੀਜ਼ ਮਿਲਦੀ ਆ।
ਹੂੰ
ਮੈਨੂੰ ਹੁਣ ਵੀਡੀਓ ਤੋਂ ਬਾਅਦ ਨਾ ਕਈਆਂ ਤੋਂ ਫੋਨ ਆਉਂਦੇ ਆ ਵੀ ਬਾਈ ਜੀ ਮੈਂ ਨਾ ਇੱਕ ਦੁੱਧ ਲੈਂਦਾ, ਮੈਨੂੰ ਉਹ ਨੱਬੇ ਰੁਪਏ ਕਿਲੋ ਦਿੰਦਾ ਵਿੱਚੋਂ ਆਵਾਂ ਦੁੱਧ, ਵੀ ਯਾਰ ਮੈਂ ਤੁਹਾਤੋਂ ਲੈ ਲਿਆ, ਮੈਂ ਚੰਡੀਗੜ੍ਹ ਆ, ਤੁਸੀਂ ਕਿਆ ਰੇਟ ਦੋਗੇ?
ਹੂੰ ਅੱਛਾ ਜੀ।
ਮੈਂ ਕਿਹਾ ਜੀ ਉਹ ਤਾਂ ਨੱਬੇ ਰੁਪਏ ਲਓ, ਨੱਬੇ ਹੀ ਪੈਂਦਾ।
ਹੂੰ ਹੂੰ
ਜੇ ਪਿਓਰ ਦੁੱਧ ਤਾਂ ਨੱਬੇ ਮਿਲੂਗਾ ਨਾ, ਸਸਤਾ ਤੁਸੀਂ ਲੱਭੋਗੇ ਫਿਰ ਉਹ ਅਡਲਟਰੇਸ਼ਨ ਹੋ ਜਾਣੀ।
ਹੂੰ ਹਾਂ
ਜਦ ਆਪਾਂ ਮਹਿੰਗੀ ਚੀਜ਼ ਸਾਨੂੰ ਕੋਸਟ ਪਤਾ ਹੋਵੇ ਵੀ ਇਹ ਚੀਜ਼ ਕੋਸਟ ਕਰ ਰਹੀ ਆ, ਫੀਡ ਮਹਿੰਗੀ ਆ, ਖਾਣਾ ਮਹਿੰਗਾ, ਮੱਕੀ ਮਹਿੰਗੀ, ਕਣਕ ਮਹਿੰਗੀ, ਉਹਦੀ ਫੀਡ ਬਣਨੀ ਹੈ ਨਾ, ਚਾਰਾ ਮਹਿੰਗਾ, ਜ਼ਮੀਨਾਂ ਦੇ ਰੇਟ ਕਿੱਥੇ ਆ?
ਹੂੰ ਹਾਂ ਬਿਲਕੁਲ। ਚਾਰਾ ਮਿੰਟ। ਹੂੰ
ਜਿਹੜੇ ਦੋ ਕਰੋੜ ਰੁਪਏ ਕਿੱਲੇ 'ਚ ਬਾਈ ਫਸਲ ਕਰਨੀ ਆ, ਉਹ ਤਾਂ ਸੌ ਰੁਪਏ ਕਿਲੋ ਦੁੱਧ ਵੇਚੂਗਾ ਤਾਂ ਹੀ ਉਹਨੂੰ ਦਸ ਪੰਦਰਾਂ ਰੁਪਏ ਬਚਣਗੇ ਨਾ।
ਤਾਂ ਹੀ ਬਚਣਗੇ ਭਾਜੀ
ਜੇ ਤੁਸੀਂ ਪੰਜਾਹ ਵਾਲਾ ਲੱਭੋਗੇ, ਪੈਂਹਠ ਵਾਲਾ ਲੱਭੋਗੇ, ਅਡਲਟਰੇਸ਼ਨ ਆਟੋਮੈਟਿਕਲੀ ਮਿਲੂਗੀ।
ਪੈਣਾ।
ਤੇ ਇਸ ਕਰਕੇ ਜਿਹੜੇ ਨਾ ਰੌਲਾ ਪਾ ਰਹੇ ਆ ਵੀ ਅਡਲਟਰੇਸ਼ਨ ਅਡਲਟਰੇਸ਼ਨ ਆ, ਉਹ ਪੰਜਾਹ ਸੱਠ ਪੀਣ ਵਾਲੇ ਆ।
ਹਾਂ ਬਿਲਕੁਲ।
ਜਿਹੜੇ ਸੌ ਪੈਂਹਠ ਤੋਂ ਉੱਪਰ ਨੱਬੇ ਸੌ ਪੀਣ ਵਾਲੇ ਆ, ਉਹ ਅਡਲਟਰੇਸ਼ਨ ਦਾ ਰੌਲਾ ਨਹੀਂ ਪਾ ਰਹੇ, ਉਹਨਾਂ ਦਾ ਮਿਲ ਰਿਹਾ, ਤੁਹਾਨੂੰ ਵੀ ਤਾਂ ਮਿਲ ਰਿਹਾ।
ਕਿਆ ਬਾਤ ਹੈ। ਹਾਂ
ਅਸੀਂ ਤੋਂ ਲੈ ਰਹੇ ਹਾਂ, ਅਸੀਂ ਇੱਕ ਸੌ ਦਸ ਰੁਪਏ ਦੁੱਧ ਲੈਂਦੇ ਹਾਂ ਫੈਟ ਰੇਟ, ਰਾਈਟ।
ਬਿਲਕੁਲ ਬਿਲਕੁਲ। ਇੱਕ ਸੌ ਦਸ ਰੁਪਏ।
ਇੱਕ ਸੌ ਦਸ ਰੁਪਏ ਫੈਟ ਦੇ ਰੇਟ ਵਾਲਾ ਦੁੱਧ ਲੈਂਦੇ, ਤੁਹਾਨੂੰ ਜਿੰਨਾ ਮਰਜ਼ੀ ਪਾ ਦੇ ਕੋਈ, ਪਰ ਸ਼ਰਤ ਸ਼ਰਤ ਸਾਡੀ ਇੱਕੋ ਆ ਵੀ ਅਸੀਂ ਆਪ ਆਵਾਂਗੇ ਮੱਝੀਆਂ ਕੋਲੇ ਵੀ ਤੇਰਾ ਦੁੱਧ ਕਿੰਨਾ, ਦੋ ਦਿਨ ਕਢਾ ਕੇ ਲਿਆਵਾਂਗੇ, ਜਦ ਮਰਜ਼ੀ ਛਾਪਾ ਮਾਰ ਕੇ ਸਾਡਾ ਮੁੰਡਾ ਬੇਟਾ ਖੜਾ, ਜਦ ਮਰਜ਼ੀ ਚੱਲ ਜੇ ਚੋਂਦਿਆਂ ਪਰ।
ਅੱਛਾ, ਓਕੇ।
ਠੀਕ ਹੈ, ਇਹ ਨਹੀਂ ਹੈ ਐ ਤਾਂ ਦੁੱਧ ਤਾਂ ਸਾਰੀ ਕੰਪਨੀ ਦੇ ਮਿਲਦਾ, ਲੇਕਿਨ ਉਹ ਤਾਂ ਕੋਈ ਪ੍ਰੋਡਕਟ ਨਹੀਂ ਮਿਲਦਾ ਬਣਦਾ। ਕੱਲ੍ਹ ਪਰਸੋਂ ਵੀਡੀਓ ਤੁਰੀ ਫਿਰਦੀ ਆ ਵੀ ਸਾਰਾ ਕੁਝ ਗਲਤ ਹੈ।
ਹੂੰ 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 ਪਰ ਫਿਰ ਵੀ ਭਾਜੀ ਇੱਕ ਸੌ ਦਸ ਰੁਪਏ ਕਿਲੋ ਲੈ ਕੇ ਦੁੱਧ ਕਿਵੇਂ ਵਾਰਾ ਕਿਵੇਂ ਖਾਂਦਾ ਫਿਰ ਤੁਹਾਨੂੰ?
ਇੱਕ ਸੌ ਦਸ ਦਸ ਫੈਟ ਦਾ ਰੇਟ ਆ, ਦਸ ਜ਼ੀਰੋ ਦਾ।
ਦਸ ਜ਼ੀਰੋ ਦਾ, ਓਕੇ, ਦਸ ਜ਼ੀਰੋ ਦਾ ਤਾਂ ਦਸ ਜ਼ੀਰੋ ਬਹੁਤ, ਹਾਂ, ਉਹ ਬਹੁਤ ਰੇਅਰ ਹੀ ਮਿਲਣਾ ਦੁੱਧ ਉਹ, ਜਾਂ ਜਿਹਦੇ ਨਾਲ ਤੋਕੜ ਮੱਝਾਂ ਹੋਈਆਂ ਹੋਣਗੀਆਂ ਉਹਨਾਂ ਨੂੰ ਮਿਲਣਾ।
ਜਦੋਂ ਆਪਾਂ ਨੂੰ ਸੱਤ ਅੱਠ ਜ਼ੀਰੋ ਉਹ ਜਿਹੜਾ ਮਿਲਦਾ, ਠੀਕ ਹੈ ਨਾ, ਨਹੀਂ ਮਿਲਦਾ। ਕਿਸੇ ਦਾ ਛੇ ਆ, ਕਿਸੇ ਦਾ ਦਸ ਆ, ਐਵਰੇਜ ਹੀ ਸੱਤ ਅੱਠ ਜਾਂਦੀ ਆ।
ਸੱਤ ਅੱਠ, ਹਾਂ,
ਛੇ ਪੁਆਇੰਟ ਪੰਜ ਤੋਂ ਲੈ ਕੇ ਸੱਤ ਪੁਆਇੰਟ ਪੰਜ ਦੇ ਵਿੱਚ, ਅੱਠ ਦੇ ਵਿੱਚ ਇਹ ਆਉਂਦੀ ਆ, ਰਾਈਟ, ਉਨੀ ਕੁ ਜਾਂਦੀ ਆ।
ਹੂੰ
ਉਹ ਤੁਹਾਨੂੰ ਅੱਸੀ ਕੁ ਰੁਪਏ ਜਿਹੜਾ ਅੱਸੀ ਪਚਾਸੀ ਰੁਪਏ ਕੋਸਟ ਕਰਦਾ।
ਅੱਸੀ ਪਚਾਸੀ ਰੁਪਏ ਤੁਹਾਨੂੰ ਕੋਸਟ ਕਰਦਾ।
ਹਾਂ, ਤੇ ਉਹ ਚਾਰ ਕਿਲੋ ਦੁੱਧ ਚੋਂ ਕਿਲੋ ਮਿਲ ਕੇ ਬਣ ਜਾਂਦਾ, ਅੱਠ ਚੌਕ ਬੱਤੀ, ਤਿੰਨ ਸੌ ਵੀਹ ਰੁਪਏ ਹੋ ਗਏ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਧਰ ਦੋ ਢਾਈ ਸੌ ਗ੍ਰਾਮ ਚੀਨੀ ਹੋ ਗਈ।
ਮਤਲਬ ਸਿੱਧੀ ਡਾਇਰੈਕਟਲੀ ਅਗਰ ਪੰਜ ਕਿਲੋ ਦੁੱਧ ਮਗਰ ਮਤਲਬ ਤੇਰਾਂ ਸੌ ਗ੍ਰਾਮ ਖੁਦ ਤੁਹਾਡਾ ਖੋਆ ਨਿਕਲ ਜਾਂਦਾ ਆਰਾਮ ਨਾਲ।
ਸਾਢੇ ਬਾਰਾਂ ਸੌ ਦਾ ਸੌ ਪਰਸੈਂਟ ਵੱਟ ਤੇ ਪਿਆ, ਠੀਕ ਹੈ ਨਾ।
ਹਾਂ, ਸੌ ਪਰਸੈਂਟ
ਤੇ ਸਾਢੇ ਬਾਰਾਂ ਤੁਸੀਂ ਹਿਸਾਬ ਲਓ, ਚਾਰ ਦੀ ਮੰਨ ਕੇ ਚੱਲੀਏ ਪਾਈ ਇਹਦੇ ਨਾਲ, ਤੇ ਅੱਠ ਚੌਕ ਬੱਤੀ, ਤਿੰਨ ਸੌ ਵੀਹ ਦਾ ਹੋ ਗਿਆ, ਪੰਜਾਹ ਸੱਠ ਰੁਪਏ ਦਾ ਤੇਲ ਹੋ ਗਿਆ, ਪੰਜਾਹ ਦੀ ਬਿਜਲੀ ਹੋ ਗਈ, ਤੁਹਾਨੂੰ ਚਾਰ ਸੌ ਚਾਰ ਸੌ ਪੈ ਗਿਆ ਨਾ, ਤਾਂ ਪੰਜਾਹ ਇਹਨੂੰ ਦੇ ਦਾਂਗੇ ਆਪਾਂ, ਸਾਢੇ ਚਾਰ ਸੌ ਹੋ ਗਿਆ ਨਾ, ਪੰਜਾਹ ਸੌ ਫਿਰ ਬਚ ਗਿਆ ਨਾ।
ਬਿਲਕੁਲ। ਬੱਤੀ ਤਿੰਨ ਸੌ ਵੀਹ ਦਾ, ਹਾਂ ਹਾਂ, ਪੰਜਾਹ ਰੁਪਏ, ਹਾਂ ਹਾਂ, ਸਾਢੇ ਚਾਰ ਸੌ ਹੋ ਗਿਆ, ਸੌ ਸੌ ਬਚ ਗਿਆ ਭਾਜੀ,
ਫਿਰ ਫਿਰ ਵੀ ਕਹਿੰਦੇ ਪੰਜਾਹ ਤਾਂ ਸਾਡੀ ਪ੍ਰੋਪਰ ਸਾਨੂੰ ਬਚ ਜਾਂਦੇ ਆ।
ਬਚ ਜਾਂਦੇ ਆ। ਨਹੀਂ, ਬਹੁਤ ਵਧੀਆ ਭਾਜੀ, ਚਾਹੀਦਾ ਵੀ ਇਹ ਆ ਇੱਕ ਜੈਨੂਅਨਟੀ ਤਰੀਕੇ ਦੇ ਨਾਲ ਕੋਈ ਕੰਮ ਕਰਦੇ ਆ ਤੇ ਉਹਦੇ ਵਿੱਚ ਜੇ ਚਾਰ ਪੈਸੇ ਬਚੇ ਇਹਨਾਂ ਦਾ ਫਾਇਦਾ ਵੀ ਕੋਈ ਨਹੀਂ।
ਜਿਹੜਾ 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 ਬਿਜ਼ਨਸ ਫਲੋ ਮਾਰਕੀਟ ਜਿਹੜੀ ਇਕਨੋਮਿਕਸ ਦੀ ਆਹੀ ਗੱਲ ਕਰਦੀ ਆ ਵੀ ਜਾਂ ਤਾਂ ਤੁਸੀਂ ਉਹਦੀ ਸੇਲ ਵਧਾ ਲਓ, ਹੈ ਨਾ, ਜਾਂ ਪ੍ਰਾਈਸ ਵਧਾ ਲਓ, ਇੱਕੋ ਚੀਜ਼ ਵਧਾ ਲਓ।
ਹਾਂਜੀ, ਸੇਲ ਵਧਾ ਦਿਓ ਜਾਂ ਪ੍ਰਾਈਸ ਵਧਾ ਦਿਓ।
ਆਪਾਂ ਸੇਲ ਨੂੰ ਫਲੋ ਚੱਕ ਲਿਆ।
ਤੇ ਆਪਾਂ ਭਾਜੀ ਸੇਲ ਵੀ ਵਧਾਉਣੀ ਆ ਤੇ ਪ੍ਰਾਈਸ ਵੀ ਘਟਾਉਣਾ ਨਹੀਂ ਹੈਗਾ।
ਨਹੀਂ ਨਹੀਂ ਬਿਲਕੁਲ ਨਹੀਂ।
ਤੇ ਹੁਣ ਭਾਜੀ ਅੱਛਾ ਇੱਕ ਚੀਜ਼ ਮੇਨ ਆ ਵੀ ਇਹਦੀ ਤਾਂ ਹੁਣ ਰਹਿ ਗਈ ਕਟਿੰਗ, ਤੇ ਹੁਣ ਇਹਦੀ ਕਟਿੰਗ ਤੁਹਾਡੀ ਕਹਿੰਦੇ ਬੜੀ ਵਾਇਰਲ ਹੁੰਦੀ ਵੀ ਤੁਸੀਂ ਜਦੋਂ ਕੱਟਦੇ ਹੋ ਨਾ ਬੜੇ ਪਿਆਰ ਨਾਲ ਕੱਟਦੇ ਹੋ ਇਹਨੂੰ।
ਹੂੰ ਲਿਆਓ ਕੱਟ ਦਿੰਦੇ ਆਪਾਂ ਹੁਣੇ। ਅਸਲ 'ਚ ਨਾ ਦਸਤਾਨੇ ਪਾਉਣੇ ਪੈਂਦੇ ਆ ਕੱਟਣ ਲੱਗੇ, ਫਿਰ ਮੈਂ ਨਾ ਡਿਊਟੀ ਲਾ ਦਿੰਦਾ ਕਿ ਮੈਂ ਫਿਰ ਹੱਥ ਚਿਕਣੇ ਹੋ ਜਾਂਦੇ, ਮੈਂ ਪੇਪਰ ਵਰਕ ਕਰਨਾ ਹੁੰਦਾ, ਤੇ ਦਸਤਾਨੇ ਤਾਂ ਪਾਣੇ ਚਾਹੀਦੇ ਆ।
ਅੱਛਾ ਜੀ, ਓਕੇ,
ਹੁਣ ਜੇ ਤੁਸੀਂ ਕਹੋ ਤਾਂ ਮੈਂ ਕੱਟ ਦਿੰਦਾ,
ਬਿਲਕੁਲ ਬਿਲਕੁਲ ਭਾਜੀ, ਕੱਟਣੇ ਪੈਣਗੇ ਭਾਜੀ।
ਬਿਨਾਂ ਦਸਤਾਨੇ ਕੱਟਦਾ
ਭਾਜੀ ਬਿਨਾਂ ਦਸਤਾਨੇ ਕੱਟ ਲਓ, ਕੋਈ ਦਿੱਕਤ ਨਹੀਂ।
ਨਹੀਂ ਨਹੀਂ ਗਲਤ ਹੋ ਜਾਊਗਾ ਭਾਜੀ, ਤੁਸੀਂ ਮੈਨੂੰ ਗਲਤ ਸਲਾਹ ਦਿੰਦੇ ਹੋ ਨਾ। ਸਲਾਹ ਵੀ ਸਹੀ ਮੰਨਣੀ, ਗਲਤ ਨਹੀਂ ਮੰਨਣੀ ਆਪਾਂ।
ਨਹੀਂ, ਮੈਂ ਸਲਾਹ ਨਹੀਂ ਭਾਜੀ, ਅਸਲ ਦੇ ਵਿੱਚ ਮੇਨ ਚੀਜ਼ ਗੱਲ ਆ ਕਿ ਅਸੀਂ ਨਾ ਜਿਹੜੇ ਜਿਹੜੀਆਂ ਲੋਕਾਂ ਪੰਜਾਬੀਆਂ ਭਰਾਵਾਂ ਦੀ ਨਾ, ਪੰਜਾਬੀ ਕਮਿਊਨਿਟੀ ਦੀ ਨਾ ਇੱਕ ਆਦਤ ਪੈ ਚੁੱਕੀ ਆ, ਅਸੀਂ ਉਹ ਜਗ੍ਹਾ ਤੋਂ ਖਾਣਾ ਖਾਣ ਲੱਗ ਪਏ, ਉਹ ਜਗ੍ਹਾ ਤੋਂ ਚੀਜ਼ਾਂ ਖਾਣ ਲੱਗ ਪਏ ਜਿਹਨਾਂ ਦੇ ਕੋਲ ਸਫਾਈ ਹੁੰਦੀ ਹੋਈ ਨਹੀਂ।
ਦਸਤਾਨੇ ਕਿਤੇ ਜੀ ਹੁੰਦੇ, ਬਿਲਕੁਲ ਬਿਲਕੁਲ
ਤੇ ਜਿੱਥੇ ਸਫਾਈ ਹੁੰਦੀ ਆ ਉਂਗਲ ਉੱਥੇ ਕਰਨੀ ਆ, ਬਾਈ ਗਲਵਜ਼ ਨਹੀਂ ਪਾਏ, ਬਈ ਸਿਰ ਤੇ ਨਹੀਂ ਬੰਨਿਆ ਕੁਛ, ਬਈ ਆਹ ਨਹੀਂ ਕੀਤਾ, ਕਿਉਂਕਿ ਜਦੋਂ ਜਿੱਥੇ ਪਹਿਲਾਂ ਹੀ ਸਫਾਈ ਆ ਉਹਦੇ ਮੈਨੂੰ ਲੱਗਦਾ ਨਹੀਂ ਕੋਈ ਇੱਦਾਂ ਦੀ ਦਿੱਕਤ ਆ।
ਬਿਲਕੁਲ,
ਕਿਉਂਕਿ ਜੇ ਘਰਾਂ 'ਚ ਅਸੀਂ ਬੇਬੇ ਸਾਡੀ ਪਿੰਨੀਆਂ ਬਣਾਉਂਦੀ ਆ ਨਾ, ਉਹ ਉਂਗਲ ਹੱਥ ਵੱਟ ਕੇ ਬਣਾਉਂਦੇ ਨੇ ਉਹ, ਤੇ ਇਹਦੇ ਵਿੱਚ ਦੇਖ ਬਣਦੇ
ਬਹੁਤ ਵਧੀਆ। ਬਿਲਕੁਲ ਜਿਹੜੀ ਸ਼ਕਤੀ ਹੈ, ਐਨਰਜੀ ਇਹਦੇ 'ਚ ਭਾਜੀ। ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਦੇਗ ਨਹੀਂ ਵੰਡਦੇ, ਨੋ ਡਾਊਟ। ਹੁਣ ਅਸੀਂ ਲੱਗੇ ਹਾਂ ਵੀ ਅਸੀਂ ਗਲਾਸ ਨਾਲ ਚਮਚੇ ਨਾਲ ਵੰਡਣ, ਪਰ ਕੰਮ ਤਾਂ ਇਹਨਾਂ ਇਹਨਾਂ ਦੇ ਹੱਥਾਂ ਦਾ ਹੀ ਆ, ਸ਼ਕਤੀ ਐਨਰਜੀ ਹੈ ਨਾ ਜੀ ਆ।
ਚਮਚੇ ਨਾਲ, ਬਿਲਕੁਲ ਜੀ ਬਿਲਕੁਲ, ਇਹਦੇ ਬਿਲਕੁਲ ਜੀ।
ਹਾਂ ਖੜਾ ਤਾਂ ਭਾਜੀ, ਨੋ ਪ੍ਰੋਬਲਮ। ਮੈਂ ਇੱਕ ਮਿੰਟ ਥੋੜਾ ਟਾਈਮ ਲੈ ਰਿਹਾ, ਨਾਲੇ ਆਰਡਰ ਲਾ ਦਿਓ।
ਤੇ ਚਲੋ ਜੀ ਹੁਣ ਵਾਰੀ ਆ ਗਈ ਆ ਜੀ ਮਿਲਕ ਕੇਕ ਨੂੰ ਕੱਟਣ ਦੀ। ਬਾਈ ਜੀ ਚਲੋ ਜੀ ਕਰੋ ਸ਼ੁਰੂ ਜੀ।
ਲਓ ਜੀ, thank you so much ਜੀ। ਇੱਥੋਂ ਹੀ ਕਰਦੇ ਆ, ਰਾਈਟ। ਇਹ ਕਾਊਂਟਰ ਮੇਰਾ ਬਿਲਕੁਲ ਸਾਫ਼ ਹੈ ਜੀ।
ਜੀ।
ਕਿਆ ਬਾਤ ਹੈ ਭਾਜੀ। ਭਾਈ ਸਫਾਈ ਜਿੰਨੀ ਮਰਜ਼ੀ ਰੱਖ ਲਓ, ਹੁਣ ਜਿਹੜੇ ਬੰਦੇ ਨੇ ਆ ਕੇ ਨਾ ਕਮੈਂਟ ਗਲਤ ਕਰਨਾ, ਉਹਨੂੰ ਤਾਂ ਬਹਾਨਾ ਚਾਹੀਦਾ ਭਾਜੀ।
ਭਾਜੀ। ਚਲੋ ਸਭ ਨੂੰ ਮਹਾਰਾਜ ਨੇ ਜਿਵੇਂ ਹੈਗਾ ਉਵੇਂ ਕਰੀ ਜਾਣਾ ਹਨਾ, ਆਪਣਾ ਕੰਮ ਵੱਲ ਧਿਆਨ ਦੇਈਦਾ। ਅਸੀਂ ਬਹੁਤਾ ਕਮੈਂਟਸ ਵਗੈਰਾ ਹੋਰ ਵੱਲ ਧਿਆਨ ਨਹੀਂ, ਮੈਂ ਤਾਂ ਆਪ ਸੋਸ਼ਲ ਮੀਡੀਆ ਦੇਖਦਾ ਹੀ ਨਹੀਂ ਹੈਗਾ, ਠੀਕ ਹੈ ਨਾ।
ਬਿਲਕੁਲ ਜੀ।
ਤੋ ਆਪਣਾ ਕੰਮ ਕਰੀ ਜਾਈਦਾ ਜੀ।
ਹੂੰ
ਹੁਣ ਕਈ ਦੱਸਦੇ ਯਾਰ ਬੜੇ ਬੰਦੇ ਸਿੰਘ ਫਸਾਏ ਵੇ ਕਮੈਂਟਸ ਦੇ ਵਿੱਚ ਤੁਹਾਡਾ ਇੰਸਟਾਗ੍ਰਾਮ ਤੇ, ਮਹਾ ਭਰਾਵਾ ਪਤਾ ਨਹੀਂ ਮੈਂ ਤਾਂ ਕੰਮ ਕਰਦਾ। ਜਾਂ ਇੰਸਟਾਗ੍ਰਾਮ ਨਹੀਂ ਸੀ ਆਪਾਂ ਜਦ ਵੀ ਕਰਦੇ ਸੀ, ਰਾਈਟ? ਹੁਣ ਹੈਗਾ ਤੇ ਹੁਣ ਥੋੜ੍ਹਾ ਵਧੀਆ ਕਰਦੇ ਆ।
ਹਾਂ, ਚੱਲ ਵੀ ਕਰਦੇ ਸੀ।
ਇੰਸਟਾਗ੍ਰਾਮ ਦੀ ਪਾਵਰ ਦੇਖੋ ਕਿੰਨੀ ਵਧੀਆ, ਮੈਂ ਮੰਨਦਾ।
ਬਿਲਕੁਲ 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 ਭਾਜੀ।
ਇਹ ਜਿਹੜੇ ਸੋਸ਼ਲ ਮੀਡੀਆ ਹੈਗਾ ਇਹ ਅੱਛੀ ਚੀਜ਼ ਵੀ ਆ, ਬੱਚਿਆਂ ਨੂੰ ਸਾਡੇ ਨੂੰ ਇਹ ਸੋਚਣਾ ਚਾਹੀਦਾ ਵੀ ਅੱਛੇ ਆ ਤਾਂ ਫਾਇਦੇ ਲੈਣੇ ਚਾਹੀਦੇ ਆ।
ਹਾਂ ਬਿਲਕੁਲ ਭਾਜੀ, ਬਿਲਕੁਲ।
ਹਾਂ, ਉਹ ਤੇ ਗਲਤ ਸਮਾਨ ਵੀ ਪਿਆ, ਅੱਛਾ ਵੀ ਪਿਆ, ਕੋਈ ਚੀਜ਼ ਚੰਗੀ ਨਹੀਂ ਹੈ, ਕੋਈ ਮਾੜੀ ਨਹੀਂ ਹੈ।
ਹੂੰ
ਹਾਂਜੀ, ਇਹ ਗੱਲ ਆ। ਹੋ ਜਾਣਾ ਬਸ ਨਾ ਬਾਈ, ਵੇਟ ਕਰ ਦੇਣਾ ਆਪਾਂ ਮੁੰਡੇ ਦਾ, ਜੇ ਕਹੋ ਤਾਂ ਇਹਨੂੰ ਕੱਟ ਦਿੰਦੇ ਆ।
ਤੇ ਭਾਜੀ ਇਹਦਾ ਵਜਨ ਫਿਰ ਕਿਸ ਤਰੀਕੇ ਨਾਲ ਐਡਜਸਟਮੈਂਟ ਕਰਦੇ ਹੋ? ਮਤਲਬ ਵੀ ਪ੍ਰੋਪਰ ਡੱਬੇ ਦਾ ਵਿੱਚ ਇਨਕਲੂਡਿੰਗ ਕਿਲੋ ਪਾਉਂਦੇ ਹੋ ਜਾਂ ਕੀ ਕਰਦੇ ਹੋ?
ਨਹੀਂ, ਡੱਬੇ ਦਾ ਅਸੀਂ ਇਨਕਲੂਡਿੰਗ ਕਿਲੋ ਪਾਉਂਦੇ ਹਾਂ, ਬਾਕਸ ਪ੍ਰਾਈਸ ਐਕਸਟਰਾ ਹੈ। ਜਿਹੜਾ ਬੰਦਾ ਬਾਕਸ ਪ੍ਰਾਈਸ ਸਾਨੂੰ ਐਕਸਟਰਾ ਪੇ ਕਰ ਦਿੰਦਾ, ਹਾਂਜੀ, ਉਹਨੂੰ ਫਿਰ ਅਸੀਂ ਪੰਜਾਹ ਰੁਪਏ ਜੀ,
ਅੱਛਾ, ਓਕੇ। ਤੇ ਉਹਦੇ ਕਿੰਨੇ ਚਾਰजेस ਨੇ? ਮਤਲਬ ਪੰਜਾਹ ਰੁਪਏ ਤੁਸੀਂ ਮਤਲਬ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਪੂਰੀ ਗਿਆਰਾਂ ਸੌ ਗ੍ਰਾਮ ਮਿਲਣਾ, ਮਤਲਬ ਹਜ਼ਾਰ ਜਿਹੜੇ ਇੱਕ ਕਿਲੋ ਪ੍ਰੋਪਰ ਮਠਿਆਈ ਜਿਹੜੀ ਤੁਹਾਨੂੰ ਮਿਲਣੀ ਆ ਛੇ ਸੌ ਰੁਪਏ ਦੇ ਵਿੱਚ।
ਨੈਟ ਗਿਆਰਾਂ ਸੌ ਗ੍ਰਾਮ ਮਿਲੂਗਾ। ਹਾਂਜੀ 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 ਹਾਂਜੀ
ਨਹੀਂ, ਨੋ ਜੈਨੂਅਨ ਆ ਭਾਜੀ ਉਹ ਚੀਜ਼ ਬਿਲਕੁਲ। ਤੇ ਅੱਛਾ ਭਾਜੀ, ਇਹਦਾ ਜਿਹੜਾ ਕਲਰ ਆ ਥੋੜਾ ਜਿਹਾ, ਇਹ ਥੋੜਾ ਜਿਹਾ ਫਿੱਕਾ ਜਿਹਾ ਲੱਗ ਰਿਹਾ ਨਾ, ਜਿਹੜਾ ਉਹ ਪਿੱਛੇ ਪਿਆ ਉਹਦਾ ਕਲਰ ਡਾਰਕ ਲੱਗ ਰਿਹਾ।
ਹਾਂਜੀ ਭਾਜੀ, ਜਿਵੇਂ ਹੁਣ ਆਪਾਂ ਦੁੱਧ ਤੋਂ ਕਹਾਣੀ ਬਣਾਉਂਦੇ ਆ ਨਾ, ਉਹ ਕਿਸੇ ਦੁੱਧ ਦੇ ਵਿੱਚੋਂ ਜਿਵੇਂ ਆਪਾਂ ਗੱਲ ਕਰਦੇ ਵੀ ਤੇਰਾਂ ਸੌ ਗ੍ਰਾਮ ਖੋਆ ਨਿਕਲਦਾ, ਕਿਸੇ ਤੋਂ ਸਾਢੇ ਬਾਰਾਂ ਸੌ ਨਿਕਲਦਾ, ਕੋਈ ਮੱਝ ਦੇ ਹਿਸਾਬ ਨਾਲ ਕਿਸੇ ਤੋਂ ਸਾਢੇ ਗਿਆਰਾਂ ਸੌ ਨਿਕਲਦਾ।
ਹਾਂਜੀ। ਹੂੰ ਹੂੰ ਹੂੰ
ਜਿੰਨਾ ਖੋਆ ਵੱਧ ਨਿਕਲਦਾ ਉਨਾ ਇਹ ਬਰਾਊਨ ਹੋ ਜਾਂਦਾ, ਜਿੰਨਾ ਖੋਆ ਘੱਟ ਨਿਕਲਦਾ ਉਨਾ ਥੋੜ੍ਹਾ ਲਾਈਟ ਹੋ ਜਾਂਦਾ, ਹਨਾ। ਉਨਾ ਕੁ ਮਿੱਠਾ ਜਿਹੜਾ ਵੈਰੀ ਕਰੀ ਜਾਂਦਾ, ਥੋੜ੍ਹਾ ਮਿੱਠਾ ਵੀ ਉਹਦੇ 'ਚ ਵੀ ਸਾਡਾ ਫਿਕਸ ਹੈ ਵੀ ਦੋ ਸੌ ਗ੍ਰਾਮ ਦੇ ਹਿਸਾਬ ਨਾਲ ਪੰਜਾਹ ਕਿਲੋ ਦੁੱਧ ਦੇ ਵਿੱਚ ਸਾਨੂੰ ਪਤਾ ਵੀ ਤੇਰਾਂ ਪਾਣੀ ਬਾਰਾਂ ਕਹਾਣੀਆਂ ਨਿਕਲਣੀਆਂ, ਬਾਰਾਂ ਪੰਜ ਸੱਠ ਸੱਠ ਕਿਲੋ ਦੁੱਧ 'ਚੋਂ, ਹਨਾ, ਤੇ ਢਾਈ ਕਿਲੋ ਚੀਨੀ ਉਹ 'ਚ ਪੈਣੀ ਆ ਤੇ ਢਾਈ ਪਾਈ ਜਾਣੀ ਆ।
ਹੂੰ ਹੂੰ ਬਿਲਕੁਲ।
ਜੇ ਕੋਈ ਦੁੱਧ ਮਾੜਾ ਜਿਹਾ ਹਲਕਾ ਦੇਤਾ ਮੱਝ ਨੇ, ਜੇ ਉਹਦਾ ਬੈਚ ਬਣੂਗਾ, ਕਿਉਂਕਿ ਖੋਏ ਦੀ ਮਾਤਰਾ ਘੱਟ ਗਈ ਆ, ਉਹ ਥੋੜ੍ਹਾ ਜਿਹਾ ਮਿੱਠਾ ਵੱਧ ਮਹਿਸੂਸ ਹੋਊਗਾ।
ਹੂੰ ਹੂੰ ਘਟ ਗਿਆ।
ਜੇ ਦੁੱਧ ਜ਼ਿਆਦਾ ਵਧੀਆ ਖੋਆ ਵੱਧ ਜਾਣਾ
ਹਾਂ, ਪਰ ਪਰ ਇੱਕ ਗੱਲ ਹੋਰ ਵੀ ਹੈ ਨਾ ਬਾਈ, ਮਿਲਕ ਕੇਕ ਦੇ ਵਿੱਚ ਥੋੜਾ ਜਿਹਾ ਮਿੱਠਾ ਵੱਧ ਵੈਸੇ ਵੀ ਚੰਗਾ ਲੱਗਦਾ ਆ, ਕਿਉਂਕਿ ਮਿਲਕ ਕੇਕ ਉਹ ਚੀਜ਼ ਆ ਦਾਣੇਦਾਰ ਹੁੰਦਾ, ਦਾਣੇਦਾਰ ਵਿੱਚ ਜਿੰਨਾ ਚਿਰ ਥੋੜਾ ਮਿੱਠਾ ਨਾ ਹੋਵੇ ਉਹਦੇ 'ਚ ਸਵਾਦ ਨਹੀਂ ਆਉਂਦਾ।
ਜੀ ਲੱਗਦਾ ਇਹ ਦਾਣਾ। ਹਾਂ, ਦਾਣਾ ਵੀ ਅਸੀਂ ਕਦੇ ਵੀ ਇਹਦੇ 'ਚ ਨਿੰਬੂ ਪਾਣੀ ਜਾਂ ਸੱਤ ਕੁਛ ਪਾ ਕੇ ਨਹੀਂ ਬਣਾਇਆ।
ਅੱਛਾ।
ਇਹ ਬਸ ਐਂ ਕਹ ਲਓ ਵੀ ਗੋਡ ਗਿਫਟ ਹੈ ਜੀ, ਸਾਡਾ ਇਹ 'ਚ ਕੋਈ ਰੋਲ ਨਹੀਂ ਹੈ।
ਹੂੰ
ਇਹ ਪਰਵਰਦਗਾਰ ਦੀ, ਮਹਾਰਾਜ ਦੀ ਉਹ ਕਿਰਪਾ ਹੈ ਵੀ ਇੱਦਾਂ ਬਣ ਰਿਹਾ,
ਇਹ ਫਿਰ ਦਾਣਾ ਬਣਾਉਣ ਲਈ ਕੀ ਕਰਦੇ ਹੋ ਫਿਰ ਤੁਸੀਂ?
ਉਹ ਆਪੇ ਹੀ ਬਣ ਜਾਂਦਾ। ਮੈਂ ਦੱਸ ਰਿਹਾ ਵੀ ਰੱਬ ਦੀ ਉਹ ਕੋਈ ਕਿਰਪਾ ਹੈ, ਸਾਡੇ ਹੱਥ ਵੱਸ ਕੁਛ ਨਹੀਂ ਹੈਗਾ।
ਨਹੀਂ, ਇਹ ਗੇਮ ਦਾ ਕੁਛ ਹੈਗੀ ਹੈ ਜਿਹੜੀ ਤੁਸੀਂ ਦਾਣਾ ਬਣਾਉਂਦੇ।
ਨਹੀਂ ਭਾਜੀ ਨਾ, ਮਹਾਰਾਜ ਦੀ ਕਿਰਪਾ, ਬਾਬੇ ਨਾਨਕ ਦੀ ਕਿਰਪਾ ਹੈ ਵੀ ਆਪੇ ਹੀ ਬਣ ਜਾਂਦਾ।
ਅੱਛਾ ਜੀ। ਹੂੰ
ਤੇ ਕਈ ਵਾਰੀ ਸਾਡੇ ਕੋਲ ਕੋਈ ਵਰਕਰ ਕੰਮ ਕਰਦਾ ਛੱਡ ਕੇ ਵੀ ਚਲੇ ਜਾਂਦਾ, ਕੋਈ ਹੋਰ ਦੁਕਾਨਦਾਰ ਉਹਨੂੰ ਲਾਲਚ ਦੇ ਦਿੰਦਾ ਵੀ ਆ ਜਾ ਮੈਂ ਤੈਨੂੰ ਵੱਧ ਪੈਸੇ ਮੇਰੇ ਕੋਲ ਬਣਾ।
ਹੂੰ ਅੱਛਾ ਜੀ।
ਕਈ ਵਾਰੀ ਹੋਇਆ ਉਹਨਾਂ ਤੋਂ ਉੱਥੇ ਬਣਿਆ ਹੀ ਨਹੀਂ ਭਾਜੀ, ਉਹ ਮੁੰਡੇ ਉਹਨਾਂ ਕੱਢ ਦੁਬਾਰਾ ਕੱਢ ਤੇ ਵੀ ਨਾ ਤੂੰ ਝੂਠ ਬੋਲਦਾ, ਤੂੰ ਨਹੀਂ ਉੱਥੇ ਬਣਾਉਂਦਾ, ਕੋਈ ਹੋਰ ਬਣਾਉਂਦਾ ਹੋਣਾ।
ਕਿਆ ਬਾਤ ਹੈ ਭਾਜੀ,
ਇਹ ਕੁਦਰਤੀ ਉਹ ਕਿਰਪਾ ਹੈ, ਆਪਾਂ ਤਾਂ ਕੰਮ ਕਰ ਰਹੇ ਹਾਂ, ਸੱਚੀ ਕਹਿਣਾ ਕਿਰਪਾ ਉਹਦੀ ਹੋਇਆ ਵੀ ਇਹ ਦਾਣਾਦਾਰ ਬਣ ਰਿਹਾ ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਖੱਟੇ ਪਾਣੀ ਤੋਂ।
ਬਹੁਤ ਵਧੀਆ ਭਾਜੀ। ਹੂੰ ਕਿਆ ਬਾਤ ਹੈ ਭਾਜੀ।
ਇਹ ਤੇ
ਤੇ ਚਲੋ ਭਾਜੀ ਹੁਣ ਆਪਾਂ ਇੱਕ ਕੰਮ ਕਰਦੇ ਹਾਂ, ਇੱਕ ਤਾਂ ਤੁਹਾਨੂੰ ਟੇਸਟ ਕਰਵਾਓ ਭਾਜੀ। ਭਾਜੀ ਹੁਣ ਨਾ ਤੁਸੀਂ ਦੋ ਮਿੰਟ ਇਹਨੂੰ ਛੱਡੀਏ, ਆਪਾਂ ਨਾ ਹੁਣ ਇੱਕ ਚੀਜ਼ ਹੋਰ ਦਿਖਾਉਣ ਵਾਲੀ ਵੀ ਰਹਿ ਗਈ ਆ, ਜਿੱਥੇ ਤੁਸੀਂ ਇਹ ਮਿਲਕ ਕੇਕ ਬਣਾਉਂਦੇ ਹੋ।
ਭਾਈ
ਪਹਿਲਾਂ ਆਪਾਂ ਉਧਰ ਇੱਕ ਦੇਖੀਏ ਭਾਜੀ,
ਚਲੋ ਭਾਈ ਚਲੋ, ਮੈਂ ਤਾਂ ਤੁਹਾਡੇ ਲਈ ਪਲੇਟ ਲਿਆ ਸੀ।
ਕਿਉਂਕਿ ਮੇਨ ਮੇਨ ਗੱਲ ਇਹ ਆ ਵੀ ਹਲਵਾਈਆਂ ਦੀ ਨਾ ਜਗ੍ਹਾ ਜਿਹੜੀ ਦਿਖਾਉਣ ਵਾਲੀ ਹੁੰਦੀ ਆ, ਇੱਥੇ ਵਾਲੀ ਸਾਫ਼ ਸੁਥਰੀ ਦਿਖਾਉਂਦੇ, ਪਿੱਛੇ ਕੁਝ ਨਹੀਂ ਹੁੰਦਾ ਭਾਜੀ, ਪਿੱਛੇ ਬੜਾ ਗੰਦ ਹੁੰਦਾ। ਮੈਂ ਦੇਖਣਾ ਤੁਹਾਡੇ ਕਿਵੇਂ ਦਾ ਸਫਾਈ ਕਿਵੇਂ ਆ,
ਚਲੋ ਭਾਈ ਚੱਲਦੇ ਆਂ।
ਕਿਉਂਕਿ ਅਸੀਂ ਚਾਹੁੰਦੇ ਹੁੰਦੇ ਆ ਵੀ ਆਪਣੇ ਵਿਊਅਰ ਤੱਕ ਜੈਨੂਅਨਟੀ ਜਾਵੇ ਪ੍ਰੋਪਰ ਤਰੀਕੇ ਨਾਲ ਵੀ, ਕਿਉਂਕਿ ਨਾ ਅਸੀਂ ਪੇਡ ਪ੍ਰਮੋਸ਼ਨ ਕਰਦੇ ਆ ਤੇ ਨਾ ਹੀ ਅਸੀਂ ਫੇਕ ਫੇਕ ਚੀਜ਼ ਦਿਖਾ ਨਹੀਂ ਸਕਦੇ ਭਾਜੀ।
ਭਾਜੀ, ਤੁਸੀਂ ਸਾਨੂੰ ਦੱਸ ਕੇ ਆਉਣਾ ਸੀ, ਸਾਫ਼ ਕਰ ਲੈਂਦੇ, ਆਪ ਵੀ ਨਹਾ ਲੈਂਦੇ। ਇਹ ਤਾਂ ਨਹਾਏ ਵੀ ਨਹੀਂ ਹੈਗੇ ਹੈ ਨਾ ਚੱਜ ਨਾਲ, ਸਵੇਰ ਦੇ ਨਹਾਏ ਹੋਏ ਪੰਜ ਵਜੇ ਦੇ, ਦੋ ਘੰਟੇ ਹੋ ਗਏ ਤਿੰਨ।
ਨਹੀਂ ਨਹੀਂ ਭਾਜੀ ਹੁਣ ਬਿਲਕੁਲ ਬਿਲਕੁਲ ਭਾਜੀ,
ਜਾਓ ਜਾਓ।
ਕੀ ਬਾਤ ਹੈ ਭਾਜੀ। ਅੱਛਾ, ਆਹ ਸੈਟਅਪ ਦਾ ਰਸਣ,
ਹਾਂਜੀ ਭਾਜੀ, ਹਾਂ ਭਾਜੀ ਬਣ ਰਿਹਾ,
ਓਹੋ ਕੀ ਬਾਤ ਹੈ ਭਾਜੀ।
ਗਰਮ ਗਰਮ ਪਿਲਾਣੇ ਆ ਤੁਹਾਨੂੰ।
ਓਹੋ ਭਾਜੀ, ਹੁਣ ਸੱਚੀ ਪੀਣ ਨੂੰ ਜੀ ਕਰਨ ਡਿਆ ਆ।
Thank you.
ਤੇ ਬਾਈ ਮਿਲਕ ਕੇਕ ਜਿਹੜਾ ਬਣਾਉਂਦੇ ਉਹ ਕਿੱਥੇ ਹੁੰਦਾ ਤੁਹਾਡਾ?
ਮਿਲ ਕੇ ਤਾਂ ਆਹ ਦੇਖੋ ਪਤੀਲੇ ਪਏ ਆ
ਅੱਛਾ ਚਲੋ ਮਾੜਾ ਜਿਹਾ ਉਧਰ ਨੂੰ, ਇੱਧਰ ਦੁੱਧ ਦਿਖਾ ਦਈਏ ਤੁਹਾਨੂੰ ਸਾਰਾ ਜਿਹੜਾ ਦੁੱਧ ਹੈਗਾ ਆ।
ਹਨਾ, ਆਹ ਦੁੱਧ ਦੇ ਆਹ ਦੁੱਧ ਦੇ ਡਰਮ ਪਏ ਆ ਸਾਰੇ ਹਨਾ, ਆਹ ਸਾਰੇ
ਕੀ ਬਾਤ ਹੈ ਭਾਜੀ, ਬਹੁਤ ਵਧੀਆ, ਕੀ ਬਾਤ।
ਭਾਜੀ ਸੱਤ ਫੈਟ ਦਾ ਦੁੱਧ ਆ।
ਹਾਂ ਲੱਗ ਰਿਹਾ ਭਾਜੀ ਪੱਕਾ ਪੂਰਾ ਵਧੀਆ।
ਇਹ ਬਣੀ ਜਾਣੇ ਭਾਜੀ, ਨਾਲ ਦੀ ਨਾਲ ਬਣੀ ਜਾਣੇ ਆ। ਹੁਣ ਗਰਮ ਆ ਇਹ, ਗਰਮ ਇਹਨੂੰ ਹੱਥ ਨਹੀਂ ਲੱਗਦਾ, ਹੱਥ ਲਾਏ।
ਅੱਛਾ ਗਰਮ ਹੈ ਇਹ, ਓਕੇ
ਹਾਂ, ਨਾਲ ਦੀ ਨਾਲ ਬਣ ਰਹੇ ਨਾ ਜੀ ਇਹ। ਇਹ ਹੁਣ ਸਵੇਰੇ ਨਿਕਲਣਗੇ, ਇਹ ਮਤਲਬ ਚੌਵੀ ਘੰਟੇ ਚੌਵੀ ਘੰਟੇ ਬਾਅਦ ਹੀ ਰੈਡੀ ਹੋਣ ਨਾ।
ਇਹ ਕੰਮ ਹੋਣਗੇ।
ਜਿਹੜਾ ਅੱਜ ਬਣੀ ਜਾਣੇ, ਨਾਲ ਦੀ ਨਾਲ ਬਣੀ ਜਾਣੇ ਆ, ਜਿਹੜਾ ਚੌਵੀ ਘੰਟੇ ਨੂੰ ਹੋਈ ਜਾਂਦੇ ਉਹ ਆਪਾਂ ਕੱਢੀ ਜਾਣਾ।
ਵਾਹ ਜੀ ਵਾਹ, ਵਾਹ ਜੀ ਵਾਹ। ਚਲੋ ਆ ਜਾਓ ਹੁਣ ਚੱਲੀਏ ਆਪਾਂ ਉਧਰ।
ਹਾਂ, ਇਹਦੇ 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 ਬਣਾ ਬਣਾ ਕੇ ਉਹ ਲਾਈ ਜਾਣੀ ਆਪਾਂ ਨੇ ਵੀ ਆ ਕਿੰਨੇ ਬਣਿਆ। ਨਾਲੇ ਤਾਂ ਬੰਦੇ ਦਾ ਜਿਹਦਾ ਦੁੱਧ ਆਉਂਦਾ ਉਹਦਾ ਨਾਂ ਲਿਖੀ ਜਾਣਾ, ਤਾਂ ਕਿ ਜੇ ਕੋਈ ਗੜਬੜ ਹੋਵੇ ਤਾਂ ਆਪਾਂ ਨੂੰ ਫੜ ਸਕਦੇ ਆ।
ਅੱਛਾ ਓਕੇ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਪ੍ਰੋਪਰ ਸਲਿੱਪਾਂ ਲੱਗੀ ਜਾਣੀ ਇਹਨਾਂ ਦੇ ਭਾਜੀ।
ਅੱਛਾ ਮਤਲਬ ਜਿਹੜੇ ਬੰਦੇ ਦਾ ਦੁੱਧ ਆ ਤੁਸੀਂ ਬਣਾ ਰਹੇ ਹੋ ਉਹਦਾ ਨਾਮ ਲਿਖਿਆ ਹੋਇਆ।
ਹਾਂ ਭਾਜੀ, ਉਹ ਪੱਕਾ ਉਹਦਾ ਨਾਮ, ਸਲਿੱਪਾਂ ਲੱਗੀ ਹੋਈਆਂ ਆ ਦੇਖੋ, ਆਹ ਸਲਿੱਪਾਂ ਲੱਗੀਆਂ ਹੋਈਆਂ ਭਾਜੀ।
ਅੱਛਾ ਵਾਹ ਜੀ ਆਹ ਬਹੁਤ ਵਧੀਆ ਜੀ ਯਾਰ।
ਹਾਂਜੀ, ਸਲਿੱਪਾਂ ਲੱਗੀ ਹੋਈ ਪ੍ਰੋਪਰ। ਇਹ ਥੋੜਾ ਵੀ ਕੋਈ ਬੰਦਾ ਦੁੱਧ ਕੋਈ ਮੰਨ ਲਓ, ਕੀ ਪਤਾ ਲੱਗਦਾ ਬੰਦਾ ਕਦੋਂ ਬਦਲ ਜਾਣਾ, ਬੰਦੇ ਦੇ ਦਿਮਾਗ ਕਦੋਂ ਸਲਿੱਪ ਹੋ ਜਾਣਾ ਹੈ।
ਹਾਂ ਹਾਂ ਹਾਂ, ਕਦ ਕਿੱਦਾਂ ਮੁੱਕਰ ਜਾਣਾ। ਕੀ ਬਾਤ ਹੈ ਭਾਜੀ।
ਮੰਨ ਲਓ ਕਿਸੇ ਨੇ ਕੁਝ ਮਾੜਾ ਮੋਟਾ ਕੋਈ ਪਾਤਾ, ਕੋਈ ਸੋਡਾ ਮੋਟਾ ਪਾਤਾ, ਤੇ ਅਸੀਂ ਤਾਂ ਕਹਿਣਾ ਬਾਈ ਨਾ ਕਾਕਾ ਇਹ ਤਾਂ ਗੱਲ।
ਹਾਂਜੀ ਨਹੀਂ ਬਈ ਆਹ ਆਹ ਜਿਹੜਾ ਤੁਸੀਂ ਇੱਕ ਪਲਾਨ ਆਊਟ ਕੀਤਾ ਆ ਵੀ ਬੰਦੇ ਦਾ ਨਾਮ ਲਿਖ ਕੇ ਲਾਉਣਾ ਚਿੱਟ, ਭਾਈ ਉਹ ਕਮਾਲ ਦੀ ਚੀਜ਼ ਸੀ
ਹਾਂਜੀ ਹਾਂਜੀ ਹਾਂ, ਨਾਮ ਲਿਖ ਕੇ ਲਾਇਆ ਉਹਦੇ ਜਿੱਥੋਂ ਬਣਿਆ ਬੈਚ ਤੇ।
ਵੀ ਇਹ ਉਸ ਬੰਦੇ ਦਾ ਦੁੱਧ ਆਇਆ ਆ ਜਿਸ ਬੰਦੇ ਦੇ ਆ ਨਾਮ ਲਿਖਿਆ ਗਿਆ, ਇਹ ਮਿਲ ਕੇ ਇੱਕ ਉਸ ਦੁੱਧ ਦਾ ਬਣਿਆ ਹੋਇਆ ਆ।
ਹੁਣ ਜਿਹਦਾ ਬੈਚ ਸਾਨੂੰ ਪਤਾ ਹੈ, ਸਾਡੇ ਕੋਲ ਡਾਇਰੀ ਤੇ ਲਿਖਿਆ ਵੀ ਆ ਫਲਾਣੇ ਬੰਦੇ ਬੈਚ, ਰਾਈਟ। ਸਾਡਾ ਓਕੇ ਚੱਲਿਆ, ਕੋਈ ਦਿੱਕਤ ਆਈ ਨਹੀਂ ਸਾਨੂੰ ਪੱਚੀ ਛੱਬੀ ਸਾਲ 'ਚ।
ਹਾਂ
ਉਹਨਾਂ ਨਾਲ ਯਾਰ ਪੁਰਾਣੇ ਰਿਸ਼ਤੇ, ਉਹਨਾਂ ਦੇ ਵਿਆਹਾਂ 'ਚ ਜਾਂਦੇ ਅਸੀਂ।
ਨਹੀਂ ਮਤਲਬ ਇੱਕ ਚੀਜ਼ ਇਹ ਵੀ ਹੋ ਜਾਂਦੀ ਆ ਵੀ ਜੇ ਮੰਨ ਲਓ ਕਿਸੇ ਨੂੰ ਕੋਈ ਪਤਾ ਉਹ ਹੋ ਗਈ ਤੇ ਮਤਲਬ ਉਹਨੂੰ ਕਲੀਅਰ ਪਤਾ ਲੱਗ ਜਾਂਦਾ ਵੀ ਆਹ ਬੈਚ ਜਿਹੜਾ ਇਸ ਬੰਦੇ ਦਾ ਆ ਤੇ ਇਹਦੇ ਵਿੱਚ ਪ੍ਰੋਬਲਮ ਆਈ ਆ, ਤੇ ਡਾਇਰੈਕਟਲੀ ਇੱਕ ਬੰਦੇ ਨੂੰ ਬਲੇਮ ਕੀਤਾ ਜਾਊਗਾ, ਨਾ ਕਿ ਹਰੇਕ ਨੂੰ।
ਹੂੰ ਗੱਲ ਖਤਮ। ਹਾਂ, ਆਪਾਂ ਸਾਰਿਆਂ ਨੂੰ ਨਾ ਨਾਰਾਜ਼ ਕਰਦੇ ਵੀ ਤੁਹਾਡਾ ਦੁੱਧ ਗਲਤ ਹੈ, ਰਾਈਟ।
ਹਾਂ ਸਾਰੇ ਨਹੀਂ, ਤੁਹਾਡਾ ਦੁੱਧ ਗਲਤ ਆ, ਮਤਲਬ ਜਿਹੜਾ ਬੰਦਾ ਗਲਤ ਆ ਬਸ ਉਹੀ ਗਲਤ ਆ, ਸਾਰੇ ਗਲਤ ਨਹੀਂ ਹੈਗੇ।
ਜਿਹੜੇ ਬੰਦੇ ਦਾ ਬੈਚ ਬਣਿਆ ਵਾ ਉਹਨੂੰ ਫੜਿਆ ਜਾਊਗਾ। ਸਾਰੇ ਗਲਤ ਨਹੀਂ, ਉਹੀ ਗੱਲ ਆ ਗਈ ਨਾ ਵੀ ਸਾਰੇ ਗਲਤ ਨਹੀਂ ਹੈਗੇ। ਹਾਂ, ਪਰ ਕਿਰਪਾ ਬਾਬੇ ਦੀ ਇੰਨੀ ਕਾ ਨਾਨਕ ਦੀ, ਸਾਡੇ ਕੋਲ ਕੋਈ ਵੀ ਗਲਤ ਨਹੀਂ ਹੈਗਾ, ਸਾਡੇ ਕੋਲ ਸਾਰੇ ਵਧੀਆ ਨੇ।
ਬਿਲਕੁਲ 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 ਗਲਤ ਨਹੀਂ ਹੈਗੇ। ਬਿਲਕੁਲ ਭਾਜੀ, ਬਹੁਤ ਵਧੀਆ ਲੱਗਾ ਭਾਜੀ। ਤੇ ਹੁਣ ਪਲੀਜ਼ ਸਾਨੂੰ ਹੁਣ ਕਰਵਾਓ ਟੇਸਟ, ਤੇ ਆਵਾ ਮਿਲਕ ਕੇਕ ਵੀ ਟੇਸਟ ਕਰਦੇ ਤੇ ਤੁਹਾਡੀ ਬਰਫੀ ਵੀ ਜ਼ਰੂਰ ਟੇਸਟ ਕਰਨੀ ਭਾਜੀ।
ਲਓ ਭਾਜੀ ਲਓ, ਜ਼ਰੂਰ ਜੀ ਜ਼ਰੂਰ।
ਤੁਸੀਂ ਦੱਸ ਕੇ ਆਂਦੇ ਭਾਜੀ, ਮੈਂ ਤੁਹਾਨੂੰ ਪਹਿਲਾਂ ਤਿਆਰ ਕਰਕੇ ਰੱਖਦਾ, ਕੱਟ ਕੇ ਰੱਖਦਾ ਹਨਾ। ਦੁੱਧ ਤਾਂ ਮੁੰਡੇ ਤੇ ਮੰਗਾ ਲਿਆ ਮੈਂ
ਭਾਜੀ ਸਵਾਦ ਤਾਂ ਤਾਂ ਹੀ ਹੁੰਦਾ ਨਾ ਵੀ ਜੇ ਆਪਾਂ ਉਹ ਚੀਜ਼ ਨੂੰ ਪ੍ਰੋਪਰ ਤਰੀਕੇ ਨਾਲ ਦੇਖ ਕੇ ਕਰੀਏ ਹਨਾ, ਵੀ ਜੋ ਤੁਹਾਡਾ ਜੈਨੂਅਨਟੀ ਆ ਉਹ ਹੋਵੇ ਨਾ।
ਜੀ।
ਹੁਣ ਮੈਂ ਦੱਸ ਕੇ ਆਇਆ ਹੁੰਦਾ, ਤੁਸੀਂ ਪ੍ਰੋਪਰਲੀ ਸਜਾ ਸਜੂ ਕੇ ਰੱਖਦੇ ਵਧੀਆ ਤਰੀਕੇ ਨਾਲ, ਉਹ ਗੱਲ ਹੀ ਬਣਦੀ ਭਾਜੀ।
ਅਸੀਂ ਜਿਹੜਾ ਬਾਹਰ ਭੇਜਦੇ ਆ ਨਾ, ਉਹ ਅਸੀਂ ਸਾਬਤਾ ਹੀ ਭੇਜ ਦਿੰਦੇ ਆ ਤਾਂ ਕਿ ਕੋਰੀਅਰ 'ਚ ਖਰਾਬ ਨਾ ਹੋਵੇ।
ਜੀ ਅੱਛਾ,
ਤੇ ਮੇਰੇ ਵੀਰਾਂ ਨੂੰ ਬੇਨਤੀ ਹੈ, ਜੇ ਕਿਸੇ ਨੂੰ ਸਾਬਤਾ ਮਿਲ ਜਾਵੇ ਤਾਂ ਚਾਕੂ ਮਾਰ ਕੇ ਇਦਾਂ ਕੱਟ ਲੈਣਾ ਬਸ, ਬਹੁਤਾ ਲੰਬਾ ਚੌੜਾ ਕੇਸ ਨਹੀਂ ਹਨਾ।
ਕੀ ਬਾਤ ਹੈ ਭਾਜੀ, ਕੱਟਿਆ ਕਿਉਂ ਨਹੀਂ?
ਇਹ ਨਹੀਂ ਸੋਚਣਾ ਵੀ ਕੱਟਿਆ ਕਿਉਂ ਨਹੀਂ ਨਾ, ਅਸੀਂ ਤਾਂ ਨਹੀਂ ਕੱਟਦੇ ਵੀ ਉਹ ਥੱਲ ਥੱਲ ਹੁੰਦਾ ਉਹ 'ਚ ਹਨਾ ਟਰਾਂਸਪੋਰਟ 'ਚ।
ਵਾਹ ਜੀ ਵਾਹ।
ਹਾਂ, ਆ ਮਿਲ ਕੇ ਚੱਕਦੇ ਪੁੱਤਰ ਉਹਦੇ, ਇਹਨੂੰ ਪੈਕ ਕਰ।
ਭਾਜੀ ਤੁਸੀਂ ਨਾ ਅਸਲ ਦੇ ਵਿੱਚ ਜ਼ਿਆਦਾ ਕਰਤਾ ਥੋੜ੍ਹਾ ਜਿਹਾ ਨਾ, ਸਾਨੂੰ ਅਸੀਂ ਸਿਰਫ ਟੇਸਟ ਕਰਨ ਵਾਸਤੇ ਲੈਣਾ ਆ।
ਨਹੀਂ ਭਾਜੀ, ਪਹਿਲਾਂ ਤਾਂ ਬੰਦੇ ਇਕਵੰਜਾ ਇਕਵੰਜਾ ਜੋੜੇ ਲੱਡੂਆਂ ਦੇ ਖਾ ਜਾਂਦੇ ਸੀ, ਚਾਲੀ ਚਾਲੀ ਕਿਲੋ ਜਲੇਬੀਆਂ ਖਾ ਜਾਂਦੇ ਸੀ।
ਭਾਜੀ ਮੈਨੂੰ ਲੱਗਦਾ ਜੇ ਕਿਤੇ ਉਹ ਸਿਹਤ ਹੁਣ ਹੁੰਦੀ ਨਾ ਉਹ ਚੀਜ਼ਾਂ, ਤੇ ਮੈਨੂੰ ਲੱਗਦਾ ਇਹ ਹੁਣ ਇੱਕ ਬੰਦੇ ਦਾ ਨੋਰਮਲ ਖੁਰਾਕ ਹੋਣੀ ਸੀਗੀ।
ਬਿਲਕੁਲ ਜੀ, ਜ਼ਮਾਨੇ 'ਚ ਇਦਾਂ ਹੀ ਸੀਗਾ ਸਾਡੇ।
ਅੱਜ ਕੱਲ੍ਹ ਤਾਂ ਸਾਡੇ ਸ਼ੂਗਰ ਵਾਲਿਆਂ ਨੇ ਕੰਮ ਖਰਾਬ ਕਰਦੇ ਭਾਜੀ ਸਾਰੇ।
ਸ਼ੂਗਰ ਭਾਜੀ ਨਕਲੀ ਚੀਜ਼ਾਂ ਨਾਲੇ ਹੋ ਰਹੀ ਹੈ, ਜੇ ਆਪਾਂ ਪਿਓਰ ਖਾਵਾਂਗੇ ਮੇਰਾ ਖਿਆਲ ਤਾਂ ਨਹੀਂ ਵੀ ਸ਼ੂਗਰ ਹੁੰਦੀ ਹੋਣੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਲੋ ਜੀ, ਤੁਸੀਂ ਖਾ ਸਕਦੇ ਹੋ।
ਆਹ ਚੈੱਕ ਕਰੋ ਜਰਾ ਪਲੇਟ ਭਾਈ, ਓਏ ਹੋਏ ਹੋਏ, ਚਾਰੇ ਪਾਸੇ ਬਰਫੀ ਬਰਫੀ ਲਾਤੀ ਭਾਈ ਨੇ, ਵਿੱਚ ਲਾਤਾ ਮਿਲਕ ਕੇਕ। ਕਿਆ ਬਾਤ ਹੈ ਭਾਜੀ, ਸਵਾਦ ਆ ਗਿਆ ਯਾਰ।
ਮੈਂ ਤਾਂ ਲਾਈ ਜ਼ਿਆਦਾ ਭਾਜੀ, ਮੈਂ ਵੀ ਮੈਂ ਵੀ ਖਾ ਲੂੰਗਾ, ਤੁਹਾਡੇ ਬਾਰੇ ਨਹੀਂ ਵੇਚਣ ਤੇ ਲੱਗਿਆ ਰਹਿਣਾ।
ਓਏ ਹੋਏ ਹੋਏ ਹੋਏ, ਨਹੀਂ ਆਹ ਠੀਕ ਹੈ ਫਿਰ ਭਾਈ, ਫੇਰ ਆਪਾਂ ਖਾਂਦੇ ਆ ਤਸੱਲੀ ਨਾਲ।
ਬਿਲਕੁਲ ਭਾਜੀ, ਹੁਣ ਦੁੱਧ ਤਾਂ ਤੁਹਾਨੂੰ ਪੀਣੇ ਪੈਣਾ ਫਿਰ।
ਭਾਜੀ ਇਹ ਤਾਂ ਪੀਵਾਂਗੇ ਜੀ। ਇਹ ਆ ਜੀ ਉਹ ਭੱਠੀ ਦਾ ਦੁੱਧ ਆਇਆ ਜਿਹੜੀ ਭੱਠੀ ਵਿੱਚ ਮਿਲਕ ਕੇਕ ਇਹਨਾਂ ਦਾ ਬਣਦਾ ਆ। ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਜੇ ਉਸ ਉਹ ਦੁੱਧ ਨੂੰ ਜੇ ਅਸੀਂ ਯੂਜ਼ ਕਰ ਰਹੇ ਆ, ਪੀ ਰਹੇ ਆ, ਤੇ ਮਤਲਬ ਆਪ ਖਾ ਰਹੇ, ਤੇ ਮਤਲਬ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੀ ਸ਼ੁੱਧ ਚੀਜ਼ ਹੈਗੀ ਆ।
ਮਲਾਈ ਭਾਜੀ, ਦੁੱਧ ਫਿੱਕਾ ਹੈ, ਨਾਲ ਮਿਲ ਕੇ ਮਿੱਠਾ ਹੈ, ਸ਼ੂਗਰ ਦਾ ਰੌਲਾ ਵੀ ਖਤਮ।
ਓਏ ਹੋਏ, ਖਤਮ ਭਾਜੀ। ਭਾਜੀ ਨਾਲ ਬਰਫੀ ਤੁਸੀਂ ਇੰਨਾ ਸੋਹਣਾ ਰੱਖਤਾ ਪਲੇਟ ਬਣਾ ਕੇ, ਉਹਦਾ ਸਵਾਦ ਹੀ ਵੱਖਰਾ ਭਾਜੀ।
ਇਹ ਤਾਂ ਥੋੜੀ ਮਲਾਈ ਜ਼ਿਆਦਾ ਪੈ ਗਈ, ਮੈਂ ਤੁਹਾਨੂੰ ਦਿੰਦਾ। ਤੁਸੀਂ ਕਦੇ ਜ਼ੋਰ ਮਾਰ ਰਹੇ ਹੋ ਭਾਜੀ ਮੇਰੇ ਨਾਲ।
ਲਿਆਓ ਜੀ, ਲਿਆਓ ਲਿਆਓ ਲਿਆਓ, ਕੋਈ ਕੋਈ ਚੱਕਰ ਨਹੀਂ ਭਾਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਭਾਜੀ।
ਲਓ ਜੀ, thank you,
ਤੇ ਸੋ ਹੁਣ ਵਾਰੀ ਆ ਗਈ ਆਪਣੀ ਟੇਸਟ ਕਰਨ ਦੀ। ਤੇ ਲਓ ਭਾਜੀ, ਹਾਂਜੀ ਬਿਲਕੁਲ ਭਾਜੀ, ਇੱਕ ਇੱਦਾਂ ਚੀਜ਼ ਕਰਦੇ ਆ।
ਚੇਸ ਭਾਜੀ, thank you sir, ਸਤਿ ਸ਼੍ਰੀ ਅਕਾਲ।
ਲਓ ਭਾਜੀ ਪਲੀਜ਼ ਭਾਜੀ ਇਹਨੂੰ ਫੜੋ ਕੈਮਰੇ ਨੂੰ। ਤੇ ਹੁਣ ਪ੍ਰੋਪਰਲੀ ਸਾਡਾ ਨਾ ਵਿਊ ਜਿਹੜਾ ਆ ਪ੍ਰੋਪਰ ਆ ਜੇ। ਪਹਿਲਾਂ ਤਾਂ ਤੁਹਾਨੂੰ ਆਪਣੀ ਇੱਕ ਪਲੇਟ ਦਿਖਾ ਦਈਏ। ਕਿਆ ਬਾਤ ਹੈ ਭਾਜੀ, ਉਹਨਾਂ ਨੇ ਪਲੇਟ ਇੰਨੀ ਸੋਹਣੀ ਸਜਾ ਕੇ ਸਾਨੂੰ ਦਿੱਤੀ ਆ, ਤੇ ਵੀ ਜੀ ਕਰਦਾ ਹੁਣ ਵੀ ਆ ਪਲੇਟ ਨਾ ਬਹਿ ਕੇ ਤਸੱਲੀ ਨਾਲ ਖਾ ਕੇ ਜਾਈਏ। ਪਰ ਗੱਲ ਇਹ ਆ ਵੀ ਹੁਣ ਅੱਜ ਦੇ ਟਾਈਮ 'ਚ ਖੁਰਾਕਾਂ ਪਹਿਲਾਂ ਇੰਨੀਆਂ ਮਾੜੀਆਂ ਖਾ ਚੁੱਕੇ ਆ, ਹੁਣ ਤਾਕਤਵਰ ਚੀਜ਼ ਖਾਣ ਨੂੰ ਵੀ ਡਰ ਲੱਗਦਾ।
ਬਣ ਜਾਣਾ ਸਟੈਮਨਾ ਭਾਜੀ, ਸ਼ੁਰੂ ਕਰੋ।
ਭਾਜੀ ਉਹ ਕਰਨਾ ਪਹਿਲਾਂ, ਹੁਣ ਤੁਸੀਂ ਇੱਕ ਵਾਰੀ ਟੇਸਟ ਜ਼ਰੂਰ ਕਰੋ ਭਾਜੀ ਨੂੰ।
ਮੈਂ ਗਲਵਸ ਲਾ ਲਵਾਂ
ਅਸੀਂ ਹਲਵਾਈ ਨੂੰ ਚੈੱਕ ਜ਼ਰੂਰ ਕਰਵਾਈਏ, ਪਤਾ ਲੱਗੇ ਨਾ ਹਲਵਾਈ ਵੀ ਆਪ ਖਾਂਦੇ ਨੇ।
ਨਾ ਭਾਜੀ, ਅੱਧੇ ਦੀ ਨਾ ਕਰ ਲਈਏ।
ਨਹੀਂ ਭਾਜੀ ਪੂਰਾ ਪੂਰਾ ਹੋਊਗਾ ਭਾਜੀ। ਤੇ ਹੁਣ ਪਹਿਲਾਂ ਕਰਦੇ ਆ ਬਰਫੀ ਟੇਸਟ। ਓਹ ਤੁਹਾਨੂੰ ਮੈਂ ਗੱਲ ਦੱਸਾਂ, ਖਰੜ ਵਾਲੇ ਪਾਸੇ ਹੋ ਗਿਆ ਚਾਹੇ ਉਧਰ ਮੁਕੰਦੀ ਹੋ ਗਿਆ, ਬਈ ਕਮਾਲ ਦੀ ਬਰਫੀ, ਕਮਾਲ ਦਾ ਫਲੇਵਰ।
ਨੂੰ ਹਟਾ ਲਾ, ਇਹਨੂੰ ਪਾਸੇ ਹਟਾ।
ਇੱਕ ਸਾਨੂੰ ਇਹ ਹੁੰਦਾ ਵੀ ਸਾਡੇ ਸਾਡੇ ਸਬਸਕ੍ਰਾਈਬਰ ਸਾਨੂੰ ਕਹਿੰਦੇ ਨੇ ਹਰੇਕ ਜਗ੍ਹਾ ਸਾਨੂੰ ਬਰਫੀ ਦੱਸਿਆ ਕਰੋ, ਬਰਫੀ ਕਿੱਥੇ ਵਧੀਆ ਮਿਲਦੀ ਹੈ।
ਬਿਲਕੁਲ ਜੀ,
ਤੇ ਵਾਕਈ ਭਾਜੀ ਬਹੁਤ ਕਮਾਲ ਦੀ ਆ। ਤੇ ਹੁਣ ਆ ਗਿਆ ਭਾਜੀ ਮਿਲਕ ਕੇਕ ਲਈ।
ਇਹਨੂੰ ਹੁਣ ਆ ਰਹੀ ਆਪਾਂ ਪਿੱਛੇ, ਤੇ ਹੁਣ ਵਾਰੀ ਟੇਸਟ ਕਰਨ ਦੀ ਮਿਲਕ ਕੇਕ ਦੀ। ਨਾਲ ਆ ਗਿਆ ਆਪਣੇ ਮਲਾਈ ਵਾਲਾ ਦੁੱਧ, ਤੇ ਇਹ ਤੋਂ ਬਿਨਾਂ ਤਾਂ ਹੁਣ ਤੁਹਾਨੂੰ ਪਤਾ ਫਿਰ ਵੈਸੇ ਨਹੀਂ ਕਦੀ ਚੱਲਣੀ।
ਕਰਾਈ ਟੇਸਟ।
ਓਹੋ ਭਾਜੀ, ਇੱਕ ਕੰਮ ਹੋਰ ਕਰ ਸਕਦੇ ਹੋ ਤੁਸੀਂ, ਮਿਲਕ ਕੇਕ ਦੇ ਨਾਲ ਦੁੱਧ ਦਾ ਵੀ ਕੰਮ ਸਟਾਰਟ ਕਰ ਸਕਦੇ ਹੋ ਸਿਆਲਾਂ ਦੇ ਵਿੱਚ। ਇੰਨਾ ਜ਼ਬਰਦਸਤ ਕੰਬੀਨੇਸ਼ਨ ਹੈ ਨਾ, ਕਮਾਲ ਦਾ। ਸੱਚੀ ਗੱਲ, ਸਵਾਦ ਆ ਗਿਆ ਅੱਜ ਤੇ ਬਹੁਤ ਵਧੀਆ ਲੱਗਾ ਅੱਜ ਬਾਈ ਹੁਣਾਂ ਕੋਲ ਆ ਕੇ। ਤੇ ਹੁਣ ਤੁਸੀਂ ਕਰਨਾ ਕੀ ਆ, ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਖਰੜ ਵਾਲੇ ਪਾਲ ਬਾਈ ਹੁਣਾਂ ਦਾ ਮਿਲਕ ਕੇਕ ਕਿਵੇਂ ਦਾ ਲੱਗਦਾ ਤੇ ਬਰਫੀ ਕਿਵੇਂ ਦੀ ਲੱਗਦੀ ਆ। ਤੇ ਆਪਣੇ ਤੁਹਾਡੇ ਸੁਝਾਅ ਸਾਨੂੰ ਬਹੁਤ ਜ਼ਰੂਰੀ ਨੇ। ਕਿਹੜੀ ਕੰਟਰੀ ਚੋਂ, ਕਿਹੜੇ ਸ਼ਹਿਰ ਚੋਂ, ਕਿਹੜੀ ਸਿਟੀ ਚੋਂ, ਕਿਹੜੇ ਜ਼ਿਲ੍ਹੇ ਦੇ ਵਿੱਚੋਂ ਤੇ ਕਿਹੜੇ ਸਟੇਟ ਚੋਂ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਉਹ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸ ਦਿਓ। ਪਰ ਤੁਹਾਡੇ ਸਾਨੂੰ ਕਮੈਂਟਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ। ਪਲੀਜ਼ ਵੀਡੀਓ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।